ਯੋਗ ਦੋਸਤੋ, ਮੈਂ ਨਵਕਿਰਨ, ਮੇਰੇ ਨਾਲ ਐਡਵੋਕੇਟ ਹਰਮਨਦੀਪ ਸਿੰਘ ਰੈਸਰ। shiromany akali dal ਅੱਜ ਬਹੁਤ ਚਰਚਾ ਦੇ ਵਿੱਚ ਚੱਲ ਰਿਹਾ ਹੈ। ਇਹ ਉਹ ਪਾਰਟੀ ਹੈ ਜਿਹੜੀ ਦੂਜੀ ਭਾ- ਭਾਰਤ ਦੀ ਸਭ ਤੋਂ ਪੁਰਾਣੀ ਪਾਰਟੀ ਹੈ, ਉੱਨੀ ਸੌ ਵੀਹ ਦੇ ਲਗਭਗ ਹੋਂਦ ਦੇ ਵਿੱਚ ਆਉਂਦੀ ਹੈ। ਗੁਰਦੁਆਰਿਆਂ ਨੂੰ ਮਸੰਦਾਂ ਤੋਂ ਆਜ਼ਾਦ ਕਰਾਉਣ ਦਾ ਮਸਲਾ, ਇਸ ਤੋਂ ਇਲਾਵਾ ਉੱਨੀ ਸੌ ਸੰਤਾਲੀ ਦੀ ਆਜ਼ਾਦੀ ਦੀ ਲਹਿਰ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਭੂਮਿਕਾ ਦਾ ਮਸਲਾ, ਇਸ ਤੋਂ ਇਲਾਵਾ ਉਹ ਤੋਂ ਬਾਅਦ ਭਾਸ਼ਾ ਦੇ ਆਧਾਰ ਦੇ ਉੱਤੇ ਸੂਬੇ ਦੀ ਮੰਗ ਦਾ ਮਸਲਾ, ਐਮਰਜੈਂਸੀ ਦੇ ਖਿਲਾਫ ਜੇਲ੍ਹਾਂ ਦੇ ਵਿੱਚ ਜਾਣ ਦਾ ਮਸਲਾ, ਐਮਰਜੈਂਸੀ ਦੇ ਵਿਰੋਧ ਦਾ ਮਸਲਾ ਜਾਂ ਹੋਰ ਕਈ ਪਹਿਲੂਆਂ ਤੋਂ shiromany akali dal ਦੇ ਜਿੰਨੇ ਵੀ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਤੋਂ ਪਹਿਲਾਂ ਰਹੇ, ਉਹਨਾਂ ਦੇ ਵਿੱਚੋਂ ਕਿਸੇ ਦੇ ਉੱਤੇ ਵੀ ਇਸ ਰੂਪ ਦੇ ਵਿੱਚ ਗੱਲ ਨਹੀਂ ਉੱਠੀ ਕਿ ਉਹਨਾਂ ਨੇ ਪਰਿਵਾਰਵਾਦ ਦੀ ਰਾਜਨੀਤੀ ਕੀਤੀ ਜਾਂ ਉਹਨਾਂ ਨੇ ਆਪਣੇ ਘਰ ਭਰਨ ਦੇ ਲਈ ਜਿਹੜਾ ਸੱਤਾ ਦੀ ਦੁਰਵਰਤੋਂ ਕੀਤੀ। ਲੇਕਿਨ ਪ੍ਰਕਾਸ਼ ਸਿੰਘ ਬਾਦਲ ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਵਿੱਚ ਆ ਕੇ ਪੂਰੀ ਤਰ੍ਹਾਂ shiromany akali dal ਦੇ ਉੱਤੇ ਕਾਬਜ ਹੁੰਦੇ ਨੇ। ਹਾਲਾਂਕਿ ਮੁੱਖ ਮੰਤਰੀ ਉਦੋਂ ਪਹਿਲਾਂ ਵੀ ਕੁਛ ਕੁਛ ਸਮੇਂ ਦੇ ਲਈ ਬਣਦੇ ਨੇ ਔਰ ਇਹਨਾਂ ਦੇ ਮੁੱਖ ਮੰਤਰੀ ਦਾ ਜਿਹੜਾ ਦੌਰ ਰਹਿੰਦਾ ਗਾ ਉਹ ਬਹੁਤ ਹੀ ਜੇ ਮੈਂ ਕਹਿ ਲਾਂ ਕਿ ਉਸ ਰੂਪ ਦਾ ਰਹਿੰਦਾ ਜਿਵੇਂ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਪ੍ਰਕਾਸ਼ ਸਿੰਘ ਬਾਦਲ ਦੇ ਮੁੱਖ ਮੰਤਰੀ ਹੁੰਦਿਆਂ ਚੱਲਿਆ ਸੀ। ਉਦੋਂ ਨਕਸਲਬਾੜੀ ਲਹਿਰ ਚੱਲ ਰਹੀ ਸੀ ਔਰ ਕਈ ਨੌਜਵਾਨਾਂ ਨੂੰ ਸ਼ਹੀਦ ਕੀਤਾ ਔਰ ਅੱਸੀ ਸਾਲਾ ਬਜ਼ੁਰਗ ਬਾਬਾ ਬੂਝਾ ਸਿੰਘ ਨੂੰ ਸ਼ਹੀਦ ਕੀਤਾ। ਲੇਕਿਨ ਉੱਨੀ ਸੌ ਛਿਆਨਵੇਂ ਸਤਾਨਵੇਂ ਦਾ ਤਾਂ ਉਹ ਦੌਰ ਹੈ ਨਾ ਜਦੋਂ ਪ੍ਰਕਾਸ਼ ਸਿੰਘ ਬਾਦਲ ਪੂਰੀ ਤਰ੍ਹਾਂ ਦੇ ਨਾਲ ਅਕਾਲੀ ਦਲ ਦੇ ਉੱਤੇ ਕਾਬਜ਼ ਹੋ ਜਾਂਦੇ ਨੇ ਤੇ ਅਜਿਹੇ ਰੂਪ ਦੇ ਵਿੱਚ ਕਾਬਜ਼ ਹੁੰਦੇ ਨੇ ਕਿ ਇਹ ਕੁਛ ਜਥੇਦਾਰ ਸਾਹਿਬਾਨ ਨੂੰ ਵੀ ਜਿਹੜਾ ਅਹੁਦਿਆਂ ਤੋਂ ਹਟਾਉਂਦੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਹਾਕਿਆਂ ਤੋਂ ਚੱਲੇ ਆ ਰਹੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਛੁੱਟੀ ਕਰਦੇ ਨੇ। ਭਾਵੇਂ ਟੌਹੜਾ ਸਾਹਿਬ ਵਾਪਸ ਆ ਜਾਂਦੇ ਨੇ, ਲੇਕਿਨ ਉਦੋਂ ਤੱਕ ਪ੍ਰਕਾਸ਼ ਸਿੰਘ ਬਾਦਲ ਹੋਰੀਂ ਪੂਰੀ ਤਰ੍ਹਾਂ ਦੇ ਨਾਲ ਪਾਰਟੀ ਦੇ ਉੱਤੇ ਕਾਬਜ਼ ਹੋ ਚੁੱਕੇ ਸੀ। ਹਰਮਨ ਜੀ, ਜੇ ਆਪਾਂ ਛਿਆਨਵੇਂ ਸਤਾਨਵੇਂ ਦੇ ਦੌਰ ਤੋਂ ਸ਼ੁਰੂ ਕਰੀਏ ਤਾਂ ਛਿਆਨਵੇਂ ਸਤਾਨਵੇਂ ਦੇ ਵਿੱਚ ਇੱਕ ਤਾਂ ਇਹ ਪਾਰਟੀ ਦੇ ਉੱਤੇ ਜਦੋਂ ਕਾਬਜ਼ ਹੋਏ, ਇਹਨਾਂ ਨੇ ਪਾਰਟੀ ਨੂੰ ਪਰਿਵਾਰਵਾਦ ਦੀ ਭੇਂਟ ਕਿਵੇਂ ਚਾੜ੍ਹਿਆ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ। ਸੈਕੰਡਲੀ ਜਿਹੜਾ ਹੈਗਾ ਉਹ ਇੱਕ ਸੂਬੇ ਦੀ ਧਾਰਮਿਕ ਘੱਟ ਗਿਣਤੀ ਦੀ ਨੁਮਾਇੰਦਾ ਪਾਰਟੀ ਹੋਣ ਦਾ ਦਾਅਵਾ ਕਰਨ ਵਾਲੀ ਪਾਰਟੀ ਦਾ ਭਾਜਪਾ ਵਰਗੀ ਜਿਹੜੀ ਫਿਰਕੂ ਪਾਰਟੀ ਦੇ ਪੱਖ ਦੇ ਵਿੱਚ ਬਿਨਾਂ ਸ਼ਰਤ ਹਮਾਇਤ ਦਾ ਐਲਾਨ, ਇਹ ਦੋਨੇ ਸੰਦਰਭਾਂ ਨੂੰ ਕਿਵੇਂ ਦੇਖਿਆ?
ਦੇਖੋ, ਉਹ ਵੀ ਬੜਾ ਟਰਨਿੰਗ ਪੁਆਇੰਟ ਆ ਸਾਰੀ ਅਕਾਲੀ ਪੋਲਿਟਿਕਸ ਦੇ ਵਿੱਚ ਜੋ ਛਿਆਨਵੇਂ 'ਚ ਹੋਇਆ। ਮਤਲਬ ਉਹ ਤੋਂ ਪਹਿਲਾਂ ਜਿਹੜਾ ਅਕਾਲੀ ਦਲ ਦਾ ਸਾਰਾ ਰੋਲ ਹੈ, ਉਹ ਓਵਰਆਲ ਮੋਟੇ ਰੂਪ ਦੇ ਵਿੱਚ ਇੱਕ ਪੋਜ਼ੀਟਿਵ ਰੋਲ ਕੰਟਰੀਬਿਊਸ਼ਨ ਉਹਦਾ ਹੈਗਾ ਪੰਜਾਬ ਦੀ ਸਾਰੀ ਸਿਆਸਤ ਨੂੰ, ਚਾਹੇ ਉਹ ਵੰਡ ਤੋਂ ਪਹਿਲਾਂ ਹੋਵੇ ਅਤੇ ਕਮੀਆਂ ਪੇਸ਼ੀਆਂ ਦੇ ਬਾਵਜੂਦ ਅਤੇ ਚਾਹੇ ਵੰਡ ਤੋਂ ਬਾਅਦ ਹੋਵੇ। ਪੰਜਾਬੀ ਮਤਲਬ ਉਹਨਾਂ ਨੇ ਜਿਹੜੇ ਪ ਪੰਜਾਬ ਦੇ ਲੋਕਾਂ ਦੇ ਅਤੇ ਸਿੱਖਾਂ ਦੇ ਜਿਹੜੇ ਉਸ ਮੌਕੇ ਦੇ ਉੱਤੇ ਜਿਹੜੇ ਮੰਗਾਂ ਮਸਲੇ ਸੀ, ਉਹਨਾਂ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਉੱਤੇ ਸੰਘਰਸ਼ ਕਰਨ ਦੀ ਕੋਸ਼ਿਸ਼ ਕੀਤੀ, ਪੰਜਾਬੀ ਸੂਬੇ ਦੀ ਮੰਗ ਉਭਾਰੀ ਅਤੇ ਜਦੋਂ ਉਦੋਂ ਭਾਸ਼ਾ ਦੇ ਆਧਾਰ 'ਤੇ ਸੂਬੇ ਬਣ ਰਹੇ ਸੀ ਅਤੇ ਉਹ ਤੋਂ ਬਾਅਦ ਜਦੋਂ ਪੰਜਾਬੀ ਸੂਬਾ ਵੀ ਪੂਰਾ ਨਹੀਂ ਦਿੱਤਾ ਅਤੇ ਅਨੰਦਪੁਰ ਦਾ ਮਤਾ ਆਇਆ ਅਕਾਲੀ ਦਲ ਦੀ ਅਗਵਾਈ ਦੇ ਵਿੱਚ। ਤਾਂ ਉਹ ਅਨੰਦਪੁਰ ਦਾ ਮਤਾ ਅੱਜ ਜਿਹੜੀ ਅਸੀਂ ਫੈਡਰਲ ਢਾਂਚੇ ਦੀ ਗੱਲ ਕਰ ਰਹੇ ਹਾਂ ਕਿ ਸੈਂਟਰ ਆਨੰਦ ਮਤਲਬ ਕਿ ਜਦੋਂ ਕਿ ਸੈਂਟਰ ਕੋਲੇ ਚਾਰ ਮਹਿਕਮੇ ਰਹਿਣੇ ਚਾਹੀਦੇ ਆ, ਜ਼ਿਆਦਾ ਅਧਿਕਾਰ ਸੂਬਿਆਂ ਕੋਲੇ ਰਹਿਣੇ ਚਾਹੀਦੇ ਨੇ, ਤਾਂ ਇਹ ਨੁਕਤਾ ਜਿਹੜਾ ਜਿਵੇਂ ਜੰਮੂ ਕਸ਼ਮੀਰ ਤਿੰਨ ਸੌ ਸੱਤਰ ਆਰਟੀਕਲ ਦੇ ਤਹਿਤ ਭਾਰਤ ਦਾ ਹਿੱਸਾ ਬਣਿਆ, ਨਾਗਾਲੈਂਡ ਦੇ ਤਿੰਨ ਸੌ ਇਕਹੱਤਰ ਆ, ਤਾਂ ਉਵੇਂ ਹੀ ਕਿ ਪੰਜਾਬ ਜਾਂ ਬਾਕੀ ਸੂਬੇ ਵੀ ਸੈਂਟਰ ਦੇ ਨਾਲ ਇੱਕ ਪ੍ਰੋਪਰ ਫੈਡਰਲ ਢਾਂਚਾ ਹੋਵੇ, ਜੋ ਆਪਣੇ ਦੇਸ਼ ਦੇ ਵਿੱਚ ਬਹੁਤ ਜ਼ਰੂਰੀ ਵੀ ਹੈ, ਜਿੰਨੀ ਇੱਥੇ ਅੱਡ ਅੱਡ ਕੌਮਾਂ ਵੱਸਦੀਆਂ ਨੇ ਇੱਥੇ।
ਕਿਹੜੇ ਕਿਹੜੇ ਪਹਿਲੂ ਅਨੰਦਪੁਰ ਦੇ ਮਤੇ ਦੇ ਵਿੱਚ?
ਤਾਂ ਉਸ ਸਮੇਂ ਜਿਹੜਾ ਉਹ ਬਹੁਤ ਅਹਿਮ ਡਾਕੂਮੈਂਟ ਆ, ਉਹ ਉਸ ਸਮੇਂ ਨੂੰ ਐਡਰੈਸ ਕਰਦਾ ਹੋਇਆ, ਸਮੇਂ ਦੀਆਂ ਹਾਲਤਾਂ ਨੂੰ ਐਡਰੈਸ ਕਰਦਾ ਹੋਇਆ। ਤਾਂ ਅਨੰਦਪੁਰ ਦੇ ਮਤੇ ਦੇ ਉੱਤੇ ਫਿਰ ਐਮਰਜੈਂਸੀ ਦੇ ਵਿੱਚ ਰੋਲ ਇਹਨਾਂ ਦਾ ਬਹੁਤ ਪੋਜ਼ੀਟਿਵ ਰੋਲ ਆ। ਅਤੇ ਪਰ ਇਸ ਦੇ ਨਾਲ ਨਾਲ ਹੀ ਇੱਕ ਪੱਖ ਅਕਾਲੀ ਦਲ ਦਾ ਉਦੋਂ ਤੋਂ ਵੀ ਚੱਲਦਾ ਆ ਰਿਹਾ ਹੈਗਾ ਕਿ ਜਦੋਂ ਇਹ ਸਰਕਾਰ ਤੋਂ ਬਾਹਰ ਹੁੰਦੇ ਨੇ ਉਦੋਂ ਮੋਰਚੇ ਲਾਉਂਦੇ ਨੇ, ਅਤੇ ਜਦੋਂ ਸਰਕਾਰ ਦੇ ਵਿੱਚ ਚਲੇ ਜਾਂਦੇ ਨੇ, ਸਰਕਾਰ 'ਚ ਆਏ ਨੇ ਜਿੰਨੇ ਕੁ ਵਾਰੀ ਥੋੜ੍ਹੇ ਥੋੜ੍ਹੇ ਟਾਈਮ ਲਈ, ਉਦੋਂ ਇਹ ਮੰਗਾਂ ਮਸਲਿਆਂ ਨੂੰ ਵਿਸਾਰਦੇ ਵੀ ਨਜ਼ਰ ਆਉਂਦੇ ਨੇ। ਕਿ ਚਾਹੇ ਜਿਵੇਂ ਤੁਸੀਂ ਸਤਾਹਠ ਵਾਲੀ ਬਾਦਲ ਦੀ ਸਰਕਾਰ ਵੇਲੇ ਨਕਸਲਾਈਟਾਂ ਦੇ ਇਨਕਾਊਂਟਰ ਦੀ ਗੱਲ ਕੀਤੀ, ਉਵੇਂ ਅਠੱਤਰ ਵੇਲੇ ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਿਆ, ਐਮਰਜੈਂਸੀ ਤੋਂ ਬਾਅਦ ਸਾਰੇ ਪਾਸੇ ਜਦੋਂ ਕਾਂਗਰਸ ਦੀਆਂ ਸਰਕਾਰਾਂ ਹਟਾ ਕੇ ਜਨਸੰਘ ਨਾਲ ਮਤਲਬ ਜਨਤਾ ਪਾਰਟੀ ਨਾਲ ਮਿਲ ਕੇ ਸਰਕਾਰਾਂ ਬਣੀਆਂ ਸੂਬਿਆਂ 'ਚ, ਤਾਂ ਉਦੋਂ ਇਸੇ ਸਰਕਾਰ ਦੇ ਵਿੱਚ ਨਿਰੰਕਾਰੀ ਕਾਂਡ ਵਾਪਰਦਾ, ਜਦੋਂ ਤੇਰ੍ਹਾਂ ਸਿੱਖ ਅੰਮ੍ਰਿਤਸਰ ਦੇ ਵਿੱਚ ਨਿਰੰਕਾਰੀਆਂ ਵੱਲੋਂ ਗੋਲੀ ਨਾਲ ਮਾਰ ਦਿੱਤੇ ਜਾਂਦੇ ਨੇ, ਅਤੇ ਉਹ ਨਿਰੰਕਾਰੀਆਂ ਦੇ ਆਗੂ ਨੂੰ ਇੱਥੋਂ ਪੰਜਾਬ ਤੋਂ ਬਾਹਰ ਕੱਢਿਆ ਜਾਂਦਾ ਅਤੇ ਫਿਰ ਉਹ ਜਿਹੜਾ ਮੁਕੱਦਮਾ ਗਾ ਉਹ ਕਰਨਾਲ ਸ਼ਿਫਟ ਕੀਤਾ ਜਾਂਦਾ ਅਤੇ ਉਹਨਾਂ ਨੂੰ ਬਰੀ ਕੀਤਾ ਜਾਂਦਾ। ਤਾਂ ਉਹ ਸਾਰੀ ਕੰਟਰੋਵਰਸੀ ਵੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਹੋਈ ਆ, ਜਿਹੜਾ ਮਤਲਬ ਇਹ ਤੋਂ ਬਾਅਦ ਮਿਲੀਟੈਂਸੀ ਦਾ ਵੀ ਇੱਕ ਤਰੀਕੇ ਦਾ ਟਰਨਿੰਗ ਪੁਆਇੰਟ ਮੰਨਿਆ ਜਾਂਦਾ, ਮਤਲਬ ਸ਼ੁਰੂਆਤ ਮੰਨੀ ਜਾਂਦੀ ਹੈ ਅਠੱਤਰ ਵਾਲਾ ਉਹ ਕਾਂਡ। ਤਾਂ ਉਹ ਅਕਾਲੀ ਦਲ ਦਾ ਇੱਕ ਜਿਹੜਾ ਸਮਝੌਤਾਵਾਦੀ ਰੁਝਾਨ ਆ ਜਿਹੜਾ, ਅਤੇ ਉਹ ਨਾਲ ਨਾਲ ਚੱਲ ਰਿਹਾ, ਮਤਲਬ ਦੋਵੇਂ ਪਹਿਲੂ ਨਾਲ ਨਾਲ ਚੱਲ ਰਹੇ ਨੇ, ਉਹਨਾਂ ਦਾ ਸੰਘਰਸ਼ ਵਾਲਾ ਪਹਿਲੂ ਵੀ ਅਤੇ ਉਹਨਾਂ ਦਾ ਸਮਝੌਤਾਵਾਦੀ ਪਹਿਲੂ ਵੀ, ਦੋਵੇਂ ਪੱਖ ਇਕੱਠੇ ਮੂਵ ਕਰ ਰਹੇ ਨੇ, ਅਤੇ ਜਿਹਦੇ ਕਰਕੇ ਜਿਹਦੇ ਵਿੱਚੋਂ ਹੀ ਉਹ ਸਪੇਸ ਬਣਦੀ ਆ। ਅਤੇ ਉਸ ਸਮੇਂ ਤੱਕ ਅੱਸੀ ਤੱਕ ਜਦੋਂ ਇੰਦਰਾ ਵਾਪਸ ਆਉਂਦੀ ਆ ਅਤੇ ਇੰਦਰਾ ਗਾਂਧੀ ਸੈਂਟਰ ਦੀਆਂ ਮੰਗਾਂ ਨੂੰ ਲੈ ਕੇ ਜਾਂ ਸਿੱਖਾਂ ਦੇ ਮੰਗਾਂ ਨੂੰ ਲੈ ਕੇ ਬਿਲਕੁਲ ਹੀ ਜਿਹੋ ਜਿਹਾ ਰਵੱਈਆ ਅੱਜ ਆਪਾਂ ਨੂੰ ਮੋਦੀ ਸਰਕਾਰ ਦਾ ਦਿਖ ਰਿਹਾ ਹੈਗਾ, ਅਤੇ ਉਹੋ ਜਿਹਾ ਰਵੱਈਆ ਅਖਤਿਆਰ ਕਰ ਲੈਂਦੀ ਆ ਕਿ ਜਮਾਂ ਹੀ ਕਿ ਸੁਣਨਾ ਨਹੀਂ, ਸਾਰੇ ਹੱਕ ਕੁਚਲਦੇ ਨੇ ਰਾਜਾਂ ਦੇ ਅਧਿਕਾਰ ਕੈਂਚੀ ਅਤੇ ਸਾਰਾ, ਮਤਲਬ I M F ਵਾਲਾ ਏਜੰਡਾ ਵੀ ਉੱਥੋਂ ਜਿਹੜਾ ਆਪਾਂ ਅਤੇ ਜਿਹੜਾ ਅੱਜ ਆਪਾਂ ਕਾਰਪੋਰੇਟ ਦੇ ਏਜੰਡੇ ਦੀ ਗੱਲ ਕਰਦੇ ਹਾਂ ਤਾਂ I M F ਦਾ ਪਹਿਲਾ ਲੋਨ ਵੀ ਉੱਨੀ ਸੌ ਇਕਿਆਸੀ ਦੇ ਵਿੱਚ ਇੰਦਰਾ ਗਾਂਧੀ ਲੈਂਦੀ ਆ।
ਰਾਜਾਂ ਦੇ ਅਧਿਕਾਰਾਂ 'ਤੇ ਕੈਂਚੀ, ਤਾਕਤਾਂ ਦੇ ਕੇਂਦਰੀਕਰਨ ਦਾ।
ਤਾਂ ਉਹ ਸਾਰੀ ਅਪਰੋਚ ਸੈਂਟਰਲਾਈਜੇਸ਼ਨ ਦੀ ਅਤੇ ਮਤਲਬ ਜਿਹੜਾ ਬਾਅਦ ਦੇ ਵਿੱਚ ਜਿਹੜਾ ਲਿਬਰਲਾਈਜੇਸ਼ਨ ਦੀ ਪਾਲਿਸੀ ਆਈ, ਕਾਰਪੋਰੇਟ ਪੱਖੀ ਏਜੰਡਾ, ਉਹ ਵੀ ਇੰਦਰਾ ਗਾਂਧੀ ਦੀ ਅਗਵਾਈ 'ਚ ਸ਼ੁਰੂ ਹੋ ਜਾਂਦਾ। ਤਾਂ ਉਸ ਦੌਰ ਦੇ ਵਿੱਚ ਅਕਾਲੀ ਦਲ ਦਾ ਇੱਕ ਸਮਝੌਤਾਵਾਦੀ ਰੁਝਾਨ ਆ ਜਿਹੜਾ, ਅਤੇ ਕੇਂਦਰ ਸਰਕਾਰ ਦਾ ਇੰਦਰਾ ਗਾਂਧੀ ਦਾ ਰਵੱਈਆ, ਉਹਦੇ ਵਿੱਚੋਂ ਹੀ ਇੱਕ ਖਾੜਕੂ ਜਿਹੜਾ ਸੈਕਸ਼ਨ ਆ, ਖਾੜਕੂ ਸੋਚ ਵਾਲਾ, ਇੱਕ ਮਿਲੀਟੈਂਟ ਪੱਖ ਵਾਲਾ, ਉਹ ਸਿੱਖਾਂ ਦੇ ਵਿੱਚ ਉੱਭਰਦਾ ਹੈਗਾ, ਜਿਹੜਾ ਬਾਅਦ ਦੇ ਵਿੱਚ ਬਲੂ ਸਟਾਰ ਆਪਰੇਸ਼ਨ ਹੁੰਦਾ ਅਤੇ ਬਾਅਦ 'ਚ ਸਾਰਾ ਖ ਖਾੜਕੂ ਸੰਘਰਸ਼ ਉੱਭਰਦਾ, ਅਤੇ ਜੇ ਫਿਰ ਜਿਹੜਾ ਜਾ ਕੇ ਛਿਆਸੀ ਦੇ ਵਿੱਚ ਖਾਲਿਸਤਾਨ ਦੀ ਮੰਗ ਤੱਕ ਚਲਿਆ ਜਾਂਦਾ ਹੈਗਾ, ਠੀਕ ਆ, ਉਹ ਇੱਕ ਪੋਲੀਟਿਕਸ ਨਿਕਲ ਆਉਂਦੀ ਆ। ਤਾਂ ਉਹ ਪੋਲੀਟਿਕਸ ਨਿਕਲਣ ਦੇ ਵਿੱਚ ਵੀ ਸਭ ਤੋਂ ਜਿੱਥੇ ਸੈਂਟਰ ਸਰਕਾਰ ਦਾ ਰੋਲ ਆ, ਉੱਥੇ ਅਕਾਲੀ ਦਲ ਦਾ ਵੀ ਜਿਹੜਾ ਉਹ ਮੰਗਾਂ ਮਸਲਿਆਂ ਦੀ ਜਿਹੜੀ ਨੁਮਾਇੰਦਗੀ ਕਰਨੀ ਆ, ਉਹਨੂੰ ਲੈ ਕੇ ਜਿਹੜਾ ਢਿੱਲ ਮੁੱਲ ਰਵੱਈਆ ਉਹ ਸਾਰੀ ਪ੍ਰਸਥਿਤੀ ਦੇ ਵਿੱਚ ਉਹ ਨਿਕਲਦਾ। ਪਰ ਜਿਹੜਾ ਛਿਆਨਵੇਂ ਸਤਾਨਵੇਂ ਦਾ ਜਿਹੜਾ ਅਕਾਲੀ ਦਲ ਆਉਂਦਾ ਬਣਦਾ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ, ਇਹਦੇ ਵਿੱਚ ਜੇ ਆਪਾਂ ਦੇਖੀਏ ਉਨਾਨਵੇਂ ਦੀ ਇਲੈਕਸ਼ਨ 'ਚ ਸਿਮਰਨਜੀਤ ਮਾਨ ਨੂੰ ਵੀ ਬਹੁਤ ਖਾੜਕੂਵਾਦ ਦੇ ਦੌਰ ਦੇ ਵਿੱਚ ਬਹੁਤ ਸਪੋਰਟ ਮਿਲਦੀ ਆ, ਭਰਵਾਂ ਹੁੰਗਾਰਾ ਮਿਲਦਾ ਗਾ,
ਪੰਜਾਬ ਦੇ ਵਿੱਚੋਂ ਬਹੁਤੀਆਂ ਸੀਟਾਂ ਇਹ ਸਾਰੀਆਂ ਜਿੱਤ ਜਾਂਦੇ ਨੇ।
ਜਿੱਤ ਜਾਂਦੇ ਲਗਭਗ ਆ। ਅਤੇ ਪਰ ਉਹ ਆਪਦੇ ਆਲੇ ਦੁਆਲੇ ਉਹ ਜਿਹੜੀ ਸਪੋਰਟ ਆ ਲੋਕਾਂ ਦੀ ਉਹਨੂੰ ਬਣਾ ਕੇ ਨਹੀਂ ਰੱਖ ਪਾਉਂਦੇ। ਤਾਂ ਇਹ ਵੀ ਕਹਿ ਸਕਦੇ ਆਪਾਂ ਖਾੜਕੂ ਜਿਹੜਾ ਦੌਰ ਆ ਉਹਨੂੰ ਪੂਰੀ ਤਰ੍ਹਾਂ ਸਰਕਾਰ ਕੁਚਲ ਦਿੰਦੀ ਆ, ਇੰਨੇ ਨੌਜਵਾਨਾਂ ਦਾ ਕਤਲੇਆਮ ਹੁੰਦਾ, ਤਾਂ ਉਹ ਖਾੜਕੂ ਦੌਰ ਦਾ ਸਾਰਾ ਮਤਲਬ ਅੰਤ ਹੋ ਰਿਹਾ ਹੈਗਾ, ਪਚਾਨਵੇਂ ਛਿਆਨਵੇਂ ਤੱਕ ਆਉਂਦਾ ਹੋਇਆ, ਠੀਕ ਹੈ, ਲਹਿਰ ਕੁਚਲੀ ਜਾ ਰਹੀ ਆ। ਤਾਂ ਉਹ ਉਸ ਦੌਰ ਦੇ ਵਿੱਚ ਜਦੋਂ ਲੋਕਾਂ ਨੂੰ ਇੰਨੀ ਸਟੇਟ ਵੱਲੋਂ ਰਿਪਰੈਸ਼ਨ ਕੀਤਾ ਜਾ ਚੁੱਕਿਆ ਹੋਵੇ ਅਤੇ ਮੰਗਾਂ ਦੇ ਮਸਲਿਆਂ ਦੇ ਵੀ ਕੋਈ ਸੈਂਟਰ ਹਾਵੀ ਹੋ ਚੁੱਕਿਆ ਹੋਵੇ, ਉਦੋਂ ਬਾਅਦ ਉਲਟਾ ਹੋਰ ਵੀ ਜ਼ਿਆਦਾ ਜਵਾਨੀ ਖਤਮ ਕਰਤੀ, ਬਿਲਕੁਲ ਉਹ ਸਾਰੇ ਨਿਰਾਸ਼ਾ ਦੇ ਦੌਰ ਚੋਂ ਪ੍ਰਕਾਸ਼ ਸਿੰਘ ਬਾਦਲ ਦੇ ਹੱਥ 'ਚ ਸਾਰੀ ਲੀਡਰਸ਼ਿਪ ਉਹ ਕਾਬਜ਼ ਜਿਹੜਾ ਉਹ ਛਿਆਨਵੇਂ ਵਾਜਪਾਈ ਨੂੰ ਸਪੋਰਟ ਕਰਨੀ ਬਿਨਾਂ ਕਿਸੇ ਸ਼ਰਤ ਤੋਂ ਅਤੇ ਐਨ ਡੀ ਏ ਦਾ ਹਿੱਸਾ ਬਣਨਾ ਸਭ ਤੋਂ ਪਹਿਲਾਂ।
ਪੰਜਾਬ 'ਚੋਂ ਤਾਂ ਜਵਾਨੀ ਖਤਮ ਕਰਤੀ ਸਟੇਟ ਨੇ, ਜੋ ਪੰਜਾਬ 'ਚ ਰਿਪਰੈਸ਼ਨ ਕੀਤਾ।
ਅਤੇ ਉਹ ਤੋਂ ਪਹਿਲਾਂ ਅਕਾਲੀ ਦਲ ਦੀ ਬਸਪਾ ਨਾਲ ਇੱਕ ਗੱਠਜੋੜ ਚੱਲਦਾ ਸੀ, ਮਤਲਬ ਇੱਕ ਸਮਝ ਮਤਲਬ ਕਾਸ਼ੀ ਰਾਮ ਨੇ ਵੀ ਖਾੜਕੂ ਲਹਿਰ ਨਾਲ ਵੀ ਖਾੜਕੂ ਧਿਰਾਂ ਨਾਲ ਵੀ ਉਹਦਾ ਇੱਕ ਪੋਜ਼ੀਟਿਵ ਐਟੀਟਿਊਡ ਰਹਿੰਦਾ ਸੀ ਅਤੇ ਅਕਾਲੀ ਦਲ ਦੇ ਮਤਲਬ ਟੌਹੜਾ ਹੋਣਾਂ ਦੀ ਸਮਝ ਸੀਗੀ ਕਿ ਬਸਪਾ ਨਾਲ ਸਾਡਾ ਗੱਠਜੋੜ ਬਣਦਾ, ਸਾਡਾ ਮਤਲਬ ਸਿਧਾਂਤਕ ਗੱਠਜੋੜ ਵੀ ਸੁਭਾਵਿਕ ਤੌਰ 'ਤੇ ਦੱਬੇ ਕੁਚਲਿਆਂ ਨਾਲ ਬਣਦਾ ਹੈਗਾ, ਸਿੱਖੀ ਸਿਧਾਂਤਾਂ ਦੇ ਹਿਸਾਬ ਨਾਲ ਵੀ ਇੱਕ ਇਹ ਸਮਝ ਸੀ। ਪਰ ਪ੍ਰਕਾਸ਼ ਸਿੰਘ ਬਾਦਲ ਮਤਲਬ ਭਾਜਪਾ ਨਾਲ ਗੱਠਜੋੜ ਵੱਲ ਨੂੰ ਉਹਨੇ ਤਰਜੀਹ ਦਿੱਤੀ। ਉਹ ਤੋਂ ਬਾਅਦ ਮੋਗਾ ਕਾਨਫਰੰਸ ਦਾ ਜ਼ਿਕਰ ਆਉਂਦਾ ਜਿਹ 'ਚ ਪੰਜਾਬੀ ਪਾਰਟੀ ਲਿਆ ਦਿੰਦੇ ਨੇ, ਠੀਕ ਆ। ਤਾਂ ਉਹ
ਇਹ ਜਿਹੜਾ ਉੱਨੀ ਸੌ ਚੁਰਾਸੀ ਦਾ ਵੀ ਦੌਰ ਹੈ, ਉਹਦੇ ਵਿੱਚ ਵੀ ਜੋ ਇੰਡੀਅਨ ਸਟੇਟ ਨੇ ਕੀਤਾ ਸਿੱਖਾਂ ਦੇ ਨਾਲ, ਚਾਹੇ ਉਹ ਦਿੱਲੀ ਦੇ ਵਿੱਚ ਕੀਤਾ, ਚਾਹੇ ਆਪਰੇਸ਼ਨ ਬਲੂ ਸਟਾਰ ਹੈ ਸ਼੍ਰੀ ਦਰਬਾਰ ਸਾਹਿਬ 'ਤੇ ਅਟੈਕ ਦਾ, ਤਾਂ ਇਹ ਮਸਲੇ ਦੇ ਵਿੱਚ ਲਿਜਾ ਲੋਕਾਂ ਦੇ ਵਿੱਚ ਇਹ ਲਿਜਾਣ ਦੀ ਬਜਾਏ ਕਿ ਦੇਖੋ ਭਾਰਤੀ ਹਕੂਮਤ ਨੇ ਲੋਕਾਂ ਨਾਲ ਇਹ ਕੀਤਾ, ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਸਿਆਸਤ ਜਾਂ ਭਾਜਪਾ ਨਾਲ ਸਾਂਝ ਭਿਆਲੀ ਦੇ ਲਈ ਉਹਨੂੰ ਇਸ ਰੂਪ ਦੇ ਵਿੱਚ ਪ੍ਰੈਜ਼ੈਂਟ ਕੀਤਾ ਵੀ ਇਹ ਕਾਂਗਰਸ ਨੇ ਕੀਤਾ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ
ਹਾਲਾਂਕਿ ਉਹ ਬੀਜੇਪੀ ਨੇ ਤਾਂ ਮਤਲਬ ਉਹਨੂੰ ਐਪਰੀਸ਼ੀਏਟ ਕੀਤਾ ਸੀਗਾ,
ਬਿਲਕੁਲ ਪਰ ਉਹਦੇ 'ਚ ਤਾਂ ਅਡਵਾਨੀ ਹੁਣਾਂ ਦੀ ਮੁੜ ਕੇ ਕਿਤਾਬ ਵੀ ਆਉਂਦੀ ਆ, ਉਹ ਕਹਿੰਦੇ ਨੇ ਇੰਦਰਾ ਗਾਂਧੀ ਢਿੱਲਾ ਰਵੱਈਆ ਰੱਖ ਰਹੇ ਸੀ, ਅਸੀਂ ਮਜਬੂਰ ਕੀਤਾ ਉਹਨੂੰ ਅਟੈਕ ਕਰਨ ਦੀ ਖਾਤਰ। ਤਾਂ ਮਤਲਬ ਉਹ ਸਾਰੀਆਂ ਧਿਰਾਂ ਜਿਹੜੀਆਂ ਸਟੇਟ ਉਹਨਾਂ ਨਾਲ ਜੱਫੀ ਪਾਉਂਦੇ ਨੇ, ਇੰਡੀਅਨ ਸਟੇਟ ਦਾ ਹਿੱਸਾ ਨੇ।
ਉਹਨਾਂ ਨਾਲ ਹੀ ਜੱਫੀ ਪਾਉਂਦੇ ਨੇ ਇਹ।
ਅਤੇ ਉਹ ਤੋਂ ਪਹਿਲਾਂ ਨਾਲੇ ਮਤਲਬ ਕਿਤਾਬ ਦਾ ਵੀ ਮਸਲਾ ਨਹੀਂ ਕੋਈ, ਮਤਲਬ ਬਿਆਸੀ ਦੇ ਵਿੱਚ ਜਦੋਂ ਮੋਰਚਿਆਂ ਦੀ ਇਹ ਧਰਮ ਯੁੱਧ ਮੋਰਚੇ ਦੀ ਵੀ ਮੁੱਖ ਮੰਗ ਹੁੰਦੀ ਸੀਗੀ ਕਿ ਅੰਮ੍ਰਿਤਸਰ ਨੂੰ ਆਪਣਾ ਧਾਰਮਿਕ ਸ਼ਹਿਰ ਐਲਾਨਿਆ ਜਾਵੇ, ਅਤੇ ਉਦੋਂ ਜਨਸੰਘ ਦਾ ਐਮ ਐਲ ਏ ਸੀ, ਉਹਨੇ ਅੰਮ੍ਰਿਤਸਰ ਦੇ ਵਿੱਚ ਬੀੜੀਆਂ ਫੂਕਦੇ ਹੋਏ ਮੁਜ਼ਾਹਰਾ ਕੀਤਾ ਸੀ। ਤਾਂ ਜਨਸੰਘ ਦਾ ਰਵੱਈਆ ਤਾਂ ਬਹੁਤ ਨੈਗੇਟਿਵ ਹੀ ਸੀਗਾ ਸਾਰੇ ਰੋਲ ਨੂੰ ਲੈ ਕੇ। ਉਸੇ ਜਨਸੰਘ 'ਚੋਂ ਬੀਜੇਪੀ ਬਣੀ ਆ, ਭਾਰਤੀ ਜਨਤਾ ਪਾਰਟੀ ਬਣਦੀ ਆ ਮੁੜ ਕੇ। ਤਾਂ ਉਹ ਜਿਹੜੀ ਫੋਰਸ ਆ, ਤਾਕਤ ਆਰ ਐਸ ਐਸ ਜਨਸੰਘ, ਅਤੇ ਉਹ ਤਾਂ ਇਸ ਮਸਲੇ ਦੇ ਵਿੱਚ ਇੰਦਰਾ ਗਾਂਧੀ ਦੇ ਨਾਲ ਖੜ੍ਹੀ ਰਹੀ ਆ। ਅਤੇ ਉਸ ਸਮੇਂ ਦਾ ਇੰਡੀਅਨ ਸਟੇਟ ਦੀਆਂ ਜਿਹੜੀਆਂ ਮੁੱਖ ਧਾਰਾਵਾਂ ਨੇ ਸਾਰੀਆਂ ਹੀ, ਚਾਹੇ ਉਹ ਕਮਿਊਨਿਸਟਾਂ ਦੇ ਵਿੱਚ ਸੀ ਪੀ ਸੀ ਪੀ ਐਮ ਹੋਵੇ, ਉਹ ਵੀ ਇਹ ਸਾਰੇ ਰਿਪਰੈਸ਼ਨ ਦੇ ਹੱਕ 'ਚ ਖੜ੍ਹੇ ਰਹੇ ਨੇ। ਅਤੇ ਉਹ ਪਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੇ ਅਕਾਲੀ ਦਲ ਨੇ ਮਤਲਬ ਸਾਰੇ ਨੈਰੇਟਿਵ ਨੂੰ ਐਵੇਂ ਸਿਰਜਿਆ ਕਿ ਸਿਰਫ ਇਹ ਕਾਂਗਰਸ 'ਤੇ ਸਿੱਟ ਦਿਓ। ਪਰ ਕਿਉਂਕਿ ਉਹਨਾਂ ਦੀ ਪਾਲਿਸੀ ਕੀ ਸੀ ਕਿ ਸੈਂਟਰ ਸਰਕਾਰ ਨਾਲ ਸਮਝੌਤਾਵਾਦੀ ਰਵੱਈਏ ਨਾਲ ਹੀ, ਉਹਨਾਂ ਨਾਲ ਹੀ ਸਾਂਝ ਗਾਂਠ ਦੇ ਵਿੱਚ ਹੀ ਸੱਤਾ 'ਚ ਰਿਹਾ ਜਾ ਸਕਦਾ। ਤਾਂ ਜਿੱਥੋਂ ਸਾਰਾ ਜਿਹੜਾ ਹੁਣ ਤੱਕ ਵੀ ਉਹ ਬੋਲ ਰਹੇ ਨੇ ਕਿ ਪੰਜਾਬ ਦੇ ਅਮਨ ਭਾਈਚਾਰੇ ਦੀ ਖਾਤਰ ਇਹ ਗੱਠਜੋੜ ਬਹੁਤ ਜ਼ਰੂਰੀ ਆ, ਨੋ ਮਤਲਬ ਉਹ ਜਿਹੜਾ ਮਤਲਬ ਉਹਨਾਂ ਨੇ ਬੀਜੇਪੀ ਨੂੰ ਹਿੰਦੂਆਂ ਦੀ ਨੁਮਾਇੰਦਗੀ ਮੰਨ ਲਿਆ, ਫਿਰ ਉਹ ਹਿੰਦੂਆਂ ਦੀ ਨੁਮਾਇੰਦਗੀ ਤਾਂ ਕਾਂਗਰਸ ਸੀ ਕੀ ਪੰਜਾਬ 'ਚ?
ਹੂੰ ਹੂੰ ਨੌ ਮਾਸ ਦਾ ਰਿਸ਼ਤਾ ਜਾਂ ਹੂੰ
ਫਿਰ ਮਤਲਬ ਉਹ ਬੀਜੇਪੀ ਨੂੰ ਹਿੰਦੂਆਂ ਦੀ ਨੁਮਾਇੰਦਗੀ ਦੇਣ ਦੀ ਕੀ ਲੋੜ ਆ? ਕਾਂਗਰਸ ਅੱਜ ਤੱਕ ਹਿੰਦੂਆਂ ਦੀ ਨੁਮਾਇੰਦਗੀ ਪੰਜਾਬ ਵਿੱਚ ਕਾਂਗਰਸ ਕਰਦੀ ਰਹੀ ਆ, ਠੀਕ ਆ ਜੀ?
ਮਤਲਬ ਬੀਜੇਪੀ ਤਾਂ ਹੁਣ ਵੀ ਪੈਰ ਨਹੀਂ ਨਾ ਲੱਗੇ, ਜਿਹੜੀਆਂ ਜਿਹੜੀਆਂ ਸੀਟਾਂ ਦੇ ਉੱਤੇ ਹਿੰਦੂ ਬਹੁ ਗਿਣਤੀ ਆ, ਮਾਲਵੇ ਦੇ ਵਿੱਚ ਵੀ, ਮਾਝੇ ਦੇ ਵਿੱਚ ਵੀ, ਦੁਆਬੇ ਦੇ ਵਿੱਚ ਵੀ, ਉਹਨਾਂ ਐਮਐਲਏ ਦੀਆਂ ਸੀਟਾਂ ਤੇ ਜਾਂ ਕੌਂਸਲਰ ਦੀਆਂ ਸੀਟਾਂ ਤੇ ਕਿਹੜਾ ਬੀਜੇਪੀ ਐਂ ਜਿੱਤਦੀ ਆ?
ਜੀ ਬਿਲਕੁਲ ਆ, ਬਿਲਕੁਲ। ਨਹੀਂ ਨਹੀਂ ਨਹੀਂ, ਨੈਰੇਟਿਵ ਹੀ ਆਪਦੇ ਆਪ 'ਚ ਬਹੁਤ ਫਰਾਡ ਨੈਰੇਟਿਵ ਆ। ਪੰਜਾਬ ਦਾ ਜਿਹੜਾ ਜਿੰਨੀਆਂ ਵੀ ਮੰਗਾਂ ਮਸਲੇ ਸੀ, ਉਹ ਸਾਰੇ ਦਾ ਜਿਹੜਾ ਪਹਿਲੂ ਸੀ ਉਹ ਕੋਈ ਮੋਟੇ ਰੂਪ ਦੇ ਵਿੱਚ ਕੋਈ ਫਿਰਕੂ ਤਾਂ ਹੈ ਨਹੀਂ ਸੀ, ਉਹ ਸੂਬਿਆਂ ਦੇ ਵੱਧ ਅਧਿਕਾਰ ਵਾਲਾ ਸੀ।
ਹੂੰ
ਸਿੱਖਾਂ ਦੇ ਜਿਹੜੇ ਧਾਰਮਿਕ ਮਸਲੇ ਸੀ ਉਦੋਂ ਮੋਟੇ ਰੂਪ ਦੇ ਵਿੱਚ, ਉਹ ਕੋਈ ਫਿਰਕੂ ਏਜੰਡੇ ਤਾਂ ਹੈ ਨਹੀਂ ਸੀ, ਠੀਕ ਹੈ। ਤਾਂ ਇਸ ਕਰਕੇ ਉਹ ਸਾਰੇ ਲੜਾਈ ਨੂੰ, ਸਾਰੇ ਮੁੱਦੇ ਨੂੰ ਉਹਦੇ 'ਚ ਦੇਖੋ ਕੁਛ ਅਨਸਰ ਕੁਛ ਪੱਖ ਉਹਦੇ 'ਚ ਰਹੇ ਹੋਣ, ਪਰ ਮੋਟੇ ਰੂਪ ਦੇ ਵਿੱਚ ਆਪਾਂ ਅੰਦੋਲਨ ਦੀ ਗੱਲ ਕਰੀਏ, ਉਹ ਸਾਰੇ ਪਹਿਲੂ ਦੀ ਅਕਾਲੀਆਂ ਦੇ ਮੋਰਚਿਆਂ ਦੀ ਗੱਲ ਕਰੀਏ, ਤਾਂ ਉਹ ਸਾਰੇ ਦਾ ਜਿਹੜਾ ਪੱਖ ਆ ਉਹ ਪੂਰੇ ਪੰਜਾਬ ਦੇ ਮੰਗਾਂ ਮਸਲੇ ਨੇ, ਸਾਰੇ ਸਿਆਸੀ ਮੰਗਾਂ ਮਸਲੇ ਨੇ। ਤਾਂ ਅਕਾਲੀ ਦਲ ਆਪ ਹੀ ਇਹ ਕਹਿ ਰਿਹਾ ਹੈਗਾ ਕਿ ਜੀ ਅਸੀਂ ਇਕੱਲੇ ਸਿੱਖਾਂ, ਮਤਲਬ ਅਸੀਂ ਸਾਨੂੰ ਇੱਕ ਹਿੰਦੂਆਂ ਦੀ ਪਾਰਟੀ ਚਾਹੀਦੀ ਆ, ਤਾਂ ਉਹਦੀ ਖਾਤਰ ਸਿਰਫ ਆਪਦੀ ਸੈਂਟਰ ਸਰਕਾਰ ਦੇ ਵਿੱਚ ਸੱਤਾ ਬਣਾਉਣ ਦੀ ਖਾਤਰ, ਪੰਜਾਬ 'ਚ ਸਰਕਾਰ ਬਣਾਉਣ ਦੀ ਖਾਤਰ, ਮਤਲਬ ਉਹ ਸਿਧਾਂਤ ਉਦੋਂ ਹੀ ਸਿਧਾਂਤ ਨੂੰ ਪੂਰੀ ਤਰ੍ਹਾਂ ਤਲਾਂਜਲੀ ਦੇ ਦੇ ਚੁੱਕੇ ਸੀ ਉਹ। ਤਾਂ ਜਿੰਨੇ ਕੁ ਪਰਸੈਂਟ ਜੇ ਆਪਾਂ ਉਵੇਂ ਗੱਲ ਕਰਨੀ ਹੋਵੇ, ਜਿੰਨੇ ਕੁ ਪਰਸੈਂਟ ਇੱਥੇ ਹਿੰਦੂਵਾਦੀ, ਓਨੇ ਪਰਸੈਂਟ ਦਲਿਤਵਾਦੀ ਵੀ ਹੈਗੀ ਆ।
ਨਾਲੇ ਹਰਮਨ ਜੀ, ਗੱਲ ਇਹ ਵੀ ਹੈ ਨਾ ਵੀ ਜਿਹੜਾ ਕੁਛ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਆਪਣੀ ਸਿਆਸਤ ਨੂੰ ਚਮਕਾਉਣ ਦੇ ਲਈ, ਪਰਿਵਾਰਵਾਦ ਦੇ ਲਈ, ਉਹੀ ਕੁਛ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ ਸ਼ਿਕਾਇਤ ਲੈ ਕੇ ਗਏ, ਉਹਨਾਂ ਨੇ ਵੀ ਤਾਂ ਉਹੀ ਕੁਛ ਕੀਤਾ। ਪ੍ਰਕਾਸ਼ ਸਿੰਘ ਬਾਦਲ ਨੇ ਜੇ ਆਪਦਾ ਮੁੰਡਾ ਸੈੱਟ ਕੀਤਾ ਰਾਜਨੀਤੀ ਦੇ ਵਿੱਚ, ਤਾਂ ਸੁਖਦੇਵ ਸਿੰਘ ਢੀਂਡਸੇ ਦਾ ਮੁੰਡਾ ਪਰਮਿੰਦਰ ਢੀਂਡਸਾ ਸੈੱਟ ਕੀਤਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰੇ ਦੇ ਮੁੰਡੇ ਨੂੰ ਐਮ ਐਲ ਏ ਜਿਤਾਇਆ।
ਬਿਲਕੁਲ ਬਿਲਕੁਲ
ਔਰ ਤੁਸੀਂ ਦੇਖੋ ਕਿ ਸਿਕੰਦਰ ਸਿੰਘ ਮਲੂਕਾ ਦਾ ਮੁੰਡਾ, ਹਾਲਾਂਕਿ ਉਹਨਾਂ ਦੀਆਂ ਛਾਵਾਂ ਵੱਧ ਸੀ, ਦੋ ਟਿਕਟਾਂ ਮੰਗਦੇ ਸੀ ਐਮ ਐਲ ਏ ਦੀਆਂ, ਅਦਰਵਾਈਜ਼ ਜ਼ਿਲ੍ਹਾ ਉਹਦੇ 'ਚ ਤਾਂ ਸੈੱਟ ਕੀਤਾ ਨਾ।
ਬਿਲਕੁਲ ਬਿਲਕੁਲ।
ਤੇ ਚਲੋ ਇਸ ਤੋਂ ਇਲਾਵਾ ਮਾਝੇ ਦੇ ਵਿੱਚ ਵੀ ਜਾ ਕੇ ਬ੍ਰਹਮਪੁਰਾ ਹੋਰੇ ਜਾਂ ਹੋਰ ਮਤਲਬ ਕਈ ਲੀਡਰ ਨੇ ਜਿਹੜੇ ਉਹਨਾਂ ਦੇ ਮੁੰਡੇ ਸੈੱਟ ਕੀਤੇ, ਦੁਆਬੇ ਦੇ ਵਿੱਚ ਵੀ ਕੀਤੇ। ਮਤਲਬ ਇਹ ਸੀਗਾ ਕਿ ਇਹ ਸਾਰੇ ਬਰਾਬਰ ਦੀ ਇਨਵੋਲਵਮੈਂਟ ਦੇ ਵਿੱਚ ਰਹੇ ਨੇ। ਜੇ ਸੁਮੇਧ ਸਿੰਘ ਦੀਆਂ ਮੌਤਾਂ ਦੇ ਵਿੱਚ ਭਾਗੀਦਾਰ ਸੀ ਜਿਹੜਾ ਵਿਅਕਤੀ ਕੇ ਪੀ ਐਸ ਗਿੱਲ ਨਾਲ, ਤਾਂ ਇਹਨਾਂ ਨੇ ਵੀ ਤਾਂ ਇਜ਼ਹਾਰ ਆਲਮ ਨੂੰ ਅਕਾਲੀ ਦਲ ਜੁਆਇਨ ਕਰਾਇਆ ਸੀ ਨਾ, ਢੀਂਡਸਾ ਪਰਿਵਾਰ ਨੇ ਆਲਮ ਸੈਨਾ ਉਹ ਬਣਾਈ ਫਿਰਦਾ ਸੀਗਾ।
ਇਹ ਸਾਰੀ ਬਿਲਕੁਲ ਢੀਂਡਸਾ ਪਰਿਵਾਰ ਨੇ।
ਤਾਂ ਇਹ ਵੀ ਬਰਾਬਰ ਦੇ ਜ਼ਿੰਮੇਵਾਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਰਹੇ ਨੇ। ਹਰਮਨ ਜੀ, ਇਹਦੇ ਵਿੱਚ ਜਿਹੜਾ ਹੁਣ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਇਹ ਪੇਸ਼ ਹੋਏ ਜਾ ਕੇ, ਉੱਥੇ ਇਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਮੰਗੀਆਂ ਮੰਨੀਆਂ ਨੇ, ਹੈ ਨਾ। ਜਦੋਂ ਜਥੇਦਾਰ ਸਾਹਿਬ ਨੇ ਕਿਹਾ ਕਿ ਹਾਂ ਜਾਂ ਨਾ 'ਚ ਜਵਾਬ ਦਿਓ, ਇਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਮੰਨੀਆਂ ਨੇ। ਉਹ ਉਹ ਸਾਰਾ ਮਸਲਾ ਗਾ ਜਿਹੜਾ, ਉਹ ਮਸਲੇ ਦੇ ਵਿੱਚ ਹਾਲਾਂਕਿ ਇਹ ਮਤਲਬ ਇੱਕ ਪੋਜ਼ਿਟਿਵ ਪਹਿਲੂ ਆ ਵੀ ਅਕਾਲ ਤਖਤ ਸਾਹਿਬ ਨੇ ਦੂਜਿਆਂ ਨੂੰ ਵੀ ਬਰਾਬਰ ਉਹ ਕੀਤਾ ਇਹਨਾਂ ਨੂੰ, ਹੈ ਨਾ, ਜੇ ਜਿਹੜੇ ਸ਼ਿਕਾਇਤ ਲੈ ਕੇ ਗਏ ਸੀ, ਕਿਉਂਕਿ ਬਰਾਬਰ ਦੇ ਭਾਗੀਦਾਰ ਤਾਂ ਇਹ ਵੀ ਰਹੇ ਨੇ ਨਾ, ਭਾਵੇਂ ਮੁੱਖ ਰੂਪ ਦੇ ਵਿੱਚ ਬਾਦਲ ਪਰਿਵਾਰ ਰਿਹਾ, ਲੇਕਿਨ ਘੱਟ ਸ਼ਮੂਲੀਅਤ ਤਾਂ ਇਹਨਾਂ ਦੀ ਵੀ ਨਹੀਂ ਰਹੀ।
ਬਿਲਕੁਲ, ਸਾਰਿਆਂ ਸਾਰਿਆਂ ਨੂੰ ਬਿਲਕੁਲ ਬਿਲਕੁਲ ਬਿਲਕੁਲ।
ਦਾਰ ਹੋਰਾਂ ਦੇ ਵੱਲੋਂ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਮਾਫੀ ਦਿੱਤੀ ਜਾ ਰਹੀ ਸੀ, ਇਹ ਸਾਰੇ ਤਾਂ ਮਤਲਬ ਉਦੋਂ ਬਾਦਲ ਪਰਿਵਾਰ ਦੇ ਨਾਲ ਖੜੇ ਸੀਗੇ, ਉਦੋਂ ਇਹਨਾਂ ਨੇ ਵਿਰੋਧ ਨਹੀਂ ਕੀਤਾ।
ਨਹੀਂ, ਇਹ ਤਾਂ ਦੇਖੋ ਆਪਾਂ ਐਂ ਕਹੀਏ ਕਿ ਬਾਦਲ ਪਰਿਵਾਰ ਤਾਂ ਠੀਕ ਉਹਨੂੰ ਲੀਡ ਕਰ ਰਿਹਾ ਸੀ, ਇਹ ਪੂਰੀ ਇੱਕ ਪੋਲੀਟੀਕਲ ਜਮਾਤ ਆ, ਪੂਰੀ ਪੂਰੀ ਪੋਲੀਟੀਕਲ ਕਲਾਸ ਆ ਜਿਹੜੀ ਅਕਾਲੀ ਸਾਰੀ ਪੋਲੀਟਿਕਸ ਦੇ ਉੱਤੇ ਕਬਜ਼ ਹੋਈ ਉਹਦੇ ਵਿੱਚੋਂ।
ਹੂੰ
ਅਤੇ ਉਹ ਹੁਣ ਜਦੋਂ ਗਏ ਵੀ ਉਦੋਂ ਜਦੋਂ ਚਾਰ ਹਾਰਾਂ, ਬਹੁਤ ਵੱਡੀਆਂ ਹਾਰਾਂ ਉਹਨਾਂ ਨੇ ਦੇਖ ਲਈਆਂ, ਜਦੋਂ ਉਹਨਾਂ ਦੇ ਇੱਕ ਹਿੱਸੇ ਨੂੰ ਲੱਗਿਆ ਕਿ ਸੁਖਬੀਰ ਦੀ ਅਗਵਾਈ ਦੇ ਵਿੱਚ ਜਿੱਤ ਐਮ ਐਲ ਏ ਵੀ ਨਹੀਂ ਬਣ ਸਕਦੇ ਹੁਣ ਆਪਾਂ ਕਦੇ, ਉਹ ਤਾਂ ਉਸ ਹਾਲਤ ਦੇ ਵਿੱਚ ਗਏ ਨੇ ਨਾ, ਉਹਨਾਂ ਦੀ ਇਹਦੇ ਸਿਰ ਪਾ ਦਿਓ ਜਾਂ ਮਤਲਬ ਕਿ ਉਦੋਂ ਲੀਡਰਸ਼ਿਪ, ਕਿਉਂਕਿ ਲੀਡਰਸ਼ਿਪ ਝੁੰਦਾ ਕਮੇਟੀ 'ਚ ਵੀ ਆ ਗਿਆ ਕਿ ਲੀਡਰਸ਼ਿਪ ਬਦਲਣੀ ਚਾਹੀਦੀ ਆ, ਉਦੋਂ ਇਹਨਾਂ ਨੂੰ ਵੀ ਲੱਗਣ ਲੱਗ ਗਿਆ ਲੀਡਰਸ਼ਿਪ ਬਦਲਣੀ ਚਾਹੀਦੀ ਆ।
ਉਦੋਂ ਇਹਨਾਂ ਨੂੰ ਐਂ ਲੱਗੇ ਵੀ ਇਹਦੇ ਸਿਰ ਪਾ ਦਿਓ।
ਪਰ ਸੁਖਬੀਰ ਬਾਦਲ ਜਾਂ ਉਹਦਾ ਜਿਹੜੀ ਜੁੰਡਲੀ, ਜਿਹੜੀ ਕਿਚਨ ਕੈਬਨਿਟ ਆ ਜਿਹੜੀ ਉਹਦੀ, ਉਹ ਕਿਸੇ ਵੀ ਹਾਲਤ 'ਚ ਲੀਡਰਸ਼ਿਪ ਛੱਡਣਾ ਨਹੀਂ ਚਾਹੁੰਦੀ। ਤਾਂ ਉਦੋਂ ਇਹਨਾਂ ਨੂੰ ਲੱਗਿਆ ਕਿ ਅਕਾਲ ਤਖਤ ਸਾਹਿਬ ਦੇ ਜ਼ਰੀਏ ਲੀਡਰਸ਼ਿਪ ਛੁਡਵਾ ਲਈ ਜਾਵੇ, ਠੀਕ ਆ। ਤਾਂ ਉਹ ਅਕਾਲ ਤਖਤ ਸਾਹਿਬ 'ਤੇ ਗਏ। ਚਲੋ ਅਕਾਲ ਤਖਤ ਸਾਹਿਬ ਦੇ ਉੱਤੇ ਜੋ ਦੋ ਦਸੰਬਰ ਨੂੰ ਹੁਕਮਨਾਮਾ ਆਇਆ, ਉਹਨੇ ਬੇਸਿਕਲੀ ਲੋਕਾਂ ਦੀ ਜੋ ਆਵਾਜ਼ ਸੀਗੀ, ਜੋ ਲੋਕਾਂ ਦੀ ਉਹਦੀ ਨੁਮਾਇੰਦਗੀ ਕੀਤੀ ਕਿ ਇਹਨਾਂ ਨੂੰ ਦੋਸ਼ੀ, ਇਹਨਾਂ ਨੂੰ ਸਾਬਤ, ਇਹਨਾਂ ਤੋਂ ਗੁਨਾਹ ਕਬੂਲ ਕਰਾਏ। ਉਹ ਇੱਕ ਆਪਦੇ ਆਪ 'ਚ ਉਵੇਂ ਇੱਕ ਵੱਡੀ ਗੱਲ ਸੀ ਕਿ ਇਸ ਇੰਨੇ ਜਨਤਕ ਪੱਧਰ ਦੇ ਉੱਤੇ ਐਡੇ ਵੱਡੇ ਲੀਡਰਾਂ ਤੋਂ ਅਤੇ ਐਵੇਂ ਕਬੂਲ ਕਰਾਉਣਾ ਵੱਡੀ ਗੱਲ ਸੀ।
ਹੂੰ ਵੱਡੀ ਗੱਲ ਆ।
ਉਹ ਲੋਕਾਂ ਨੇ ਉਹਨੂੰ ਚੀਜ਼ ਨੂੰ ਐਪਰੀਸ਼ੀਏਟ ਵੀ ਕਰਿਆ, ਠੀਕ ਆ, ਪੋਜ਼ੀਟਿਵਲੀ ਵੀ ਲਿਆ। ਅਤੇ ਪਰ ਉਹਦੇ ਹੁਕਮਨਾਮੇ ਦੇ ਦੋ ਪੱਖ ਸੀ। ਇੱਕ ਉਹਦੇ 'ਚੋਂ ਜਿਹੜੀ ਕਿ ਇਹਨਾਂ ਨੇ ਗੁਨਾਹ ਮੰਨ ਲਏ ਤਾਂ ਉਹਦੇ 'ਚੋਂ ਸੇਵਾ ਲਾ ਕੇ ਮਾਫੀ ਵਾਲਾ, ਅਤੇ ਦੂਜਾ ਪੱਖ ਸਿਆਸੀ ਵੀ ਸੀ। ਸਿਆਸੀ ਪੱਖ ਦੇ ਵਿੱਚ ਸਾਫ਼ ਕਹਿ ਤਾ ਕਿ ਇਹ ਲੀਡਰਸ਼ਿਪ ਅਗਵਾਈ ਕਰਨ ਦਾ ਆਪਦਾ ਮੌਲਿਕ ਅਧਿਕਾਰ ਹੀ ਖੋ ਚੁੱਕੀ ਹੈ, ਨੈਤਿਕ ਤੌਰ 'ਤੇ ਹੱਕਦਾਰ ਨਹੀਂ ਬਚੀ, ਅਤੇ ਨਵੀਂ ਕਮੇਟੀ ਬਣਾ ਕੇ ਨਵੀਂ ਭਰਤੀ 'ਤੇ ਅਸਤੀਫਾ ਮਨਜ਼ੂਰ ਕੀਤਾ ਜਾਵੇ ਸੁਖਬੀਰ ਬਾਦਲ ਦਾ, ਇਹ ਪੱਖ ਕਰਤਾ।
ਨੈਤਿਕ ਤੌਰ
ਪਰ ਇਹ ਸਾਰੇ ਵਿੱਚ ਵੀ ਸਿੱਖਾਂ ਦੇ ਵਿੱਚੋਂ ਇੱਕ ਹਿੱਸੇ ਨੂੰ ਇਹ ਵੀ ਪੂਰਾ ਨਹੀਂ ਲੱਗਿਆ, ਕਿ ਲੱਗਿਆ ਕਿ ਇਹ ਆਪਦੀਆਂ ਗਿਣਤੀ ਮਿਣਤੀਆਂ ਦੇ ਬਾਵਜੂਦ ਫਿਰ ਸਾਡੇ ਸਿਰ 'ਤੇ ਆ ਕੇ ਬੈਠ ਜਾਣਗੇ।
ਨਰਾਇਣ ਸਿੰਘ ਚੌੜਾ ਦੀ ਉਦਾਹਰਨ ਹੈ,
ਤਾਂ ਨਰਾਇਣ ਸਿੰਘ ਚੌੜਾ ਨੇ ਜਿਹੜੇ ਸੈਂਟੀਮੈਂਟ ਦੀ ਇੱਕ ਮਤਲਬ ਨੁਮਾਇੰਦਗੀ ਕੀਤੀ ਆ, ਠੀਕ ਆ।
ਨੁਮਾਇੰਦਗੀ ਕੀਤੀ।
ਪਰ ਉਹ ਉਹ ਤੋਂ ਅਗਲੀ ਗੱਲ ਹੈ, ਇੱਕ ਤਾਂ ਕਿ ਇਹ ਕਾਫੀ ਨਹੀਂ, ਪਰ ਜਿਹੜੀ ਉਹਦੇ ਤੋਂ ਬਾਅਦ ਜਿਹੜੀ ਘਟਨਾਕ੍ਰਮ ਵਾਪਰਿਆ, ਜਿਵੇਂ ਇਹਨਾਂ ਨੇ ਰਿਐਕਟ ਕੀਤਾ ਮੁੜ ਕੇ ਅਕਾਲੀ ਲੀਡਰ ਬਾਦਲ ਦਲ ਦੀ ਲੀਡਰਸ਼ਿਪ ਨੇ, ਕਿ ਉਹਨੇ ਮੌਕ ਉਹਨਾਂ ਨੂੰ ਲੱਗਿਆ ਕਿ ਮੌਕਾ ਆ ਗਿਆ, ਸੁਖਬੀਰ ਬਾਦਲ ਨੂੰ ਸਿੰਪਥੀ ਮਿਲ ਜੂਗੀ, ਨਰਾਇਣ ਸਿੰਘ ਚੌੜੇ ਨੂੰ ਪੰਥ ਤੋਂ ਛੇਕਣ ਦੀ ਗੱਲ ਕਰਨੀ, ਜਾਂ ਜਿਹੜੇ ਤਿੰਨ ਦਿਨਾਂ ਦੇ ਵਿੱਚ ਅਸਤੀਫੇ ਮਨਜ਼ੂਰ ਕਰਨੇ ਸੀ ਉਹ ਮਨਜ਼ੂਰ ਨਾ ਕਰਕੇ ਉਹ ਤੋਂ ਟਾਲ ਮਟੋਲ ਕਰਨਾ ਕਿ ਜੀ ਇਹਦੇ 'ਚ ਕਾਨੂੰਨੀ ਪੇਚ ਆ, ਇਲੈਕਸ਼ਨ ਕਮਿਸ਼ਨਰ ਨਾਲ ਕੋਈ ਚੱਕਰ ਪੈ ਸਕਦਾ, ਸਿੰਬਲ ਜਾ ਸਕਦਾ ਗਾ ਅਕਾਲੀ ਦਲ ਦਾ। ਉਹ ਜਦ ਕਿ ਵਕੀਲਾਂ ਨੇ ਵੱਡੇ ਪੱਧਰ 'ਤੇ ਅਕਾਲ ਤਖਤ ਸਾਹਿਬ ਨੂੰ ਕਲੀਅਰ ਕਰਤਾ ਕਿ ਕੋਈ ਚੱਕਰ ਨਹੀਂ ਹੈਗਾ।
ਨਾਲੇ ਹਰਮਨ ਜੀ ਹੋਰ ਸੀਗਾ, ਕੋਰ ਕਮੇਟੀ ਦੀ ਮੀਟਿੰਗ ਸੱਦ ਲਈ।
ਸੋਰ ਕਮੇਟੀ ਦੀ ਸੱਦ ਲਈ,
ਕੋਰ ਕਮੇਟੀ ਦੀ ਮਤਲਬ ਜਦੋਂ ਅਕਾਲ ਤਖਤ ਸਾਹਿਬ ਨੇ ਇੱਕ ਸੱਤ ਮੈਂਬਰੀ ਕਮੇਟੀ ਬਣਾਤੀ ਹੈ ਨਾ, ਕੋਰ ਕਮੇਟੀ ਫਿਰ ਕਿਵੇਂ ਰਹਿ ਗਈ?
ਬਿਲਕੁਲ ਆ। ਨਹੀਂ, ਉਹ ਕਹਿ ਰਹੇ ਨੇ ਵਰਕਿੰਗ ਕਮੇਟੀ 'ਚ ਤਾਂ ਨਹੀਂ ਬੁਲਾ ਸਕਦੇ, ਬੰਦੇ ਸੇਵਾ 'ਚ ਲੱਗੇ ਹੋਏ ਨੇ। ਕੋਰ ਕਮੇਟੀ 'ਚ ਉਦੋਂ ਵੀ ਬੰਦੇ ਜ਼ਿਆਦਾ ਨੇ ਜਿਹੜੇ ਸੇਵਾ 'ਚ ਇਨਵੋਲਵ ਨੇ। ਮਤਲਬ ਤੁਸੀਂ ਵਰਕਿੰਗ ਕਮੇਟੀ ਦੀ ਸੱਦ ਨਹੀਂ ਸਕਦੇ, ਕੋਰ ਕਮੇਟੀ ਦੀ ਸੱਦ ਰਹੇ ਹੋ। ਮਤਲਬ ਬੇਸਿਕਲੀ ਚਲਾਕੀਆਂ ਕਿ ਇਹਨਾਂ ਦੇ ਵਿੱਚ
ਬਾਕੀ ਮਸਲਿਆਂ ਤੇ ਨਹੀਂ ਸੱਦੀ, ਨਰਾਇਣ ਸਿੰਘ ਚੌੜਾ ਦੇ ਮਸਲੇ ਦੇ ਉੱਤੇ ਕੋਰ ਕਮੇਟੀ ਸੱਦ ਲਈ।
ਮਸਲੇ ਦੇ ਸੱਦ ਲਈ। ਤਾਂ ਉਹਦੇ 'ਚ ਸਾਫ਼ ਆ ਕਿ ਦੇਖੋ, ਸਿੱਖੀ ਦੇ ਵਿੱਚ ਜਿਹੜਾ ਕੋਈ ਨਿਮ ਕੇ ਜਾਂਦਾ ਉਹਨੂੰ ਮਾਫੀ ਦਾ ਇੱਕ ਕਿ ਸੰਕਲਪ ਹੈਗਾ ਗਾ ਕਿ ਉਮੀਦ ਕੀਤੀ ਜਾਂਦੀ ਹੈ ਕਿ ਬੰਦਾ ਬਦਲ ਸਕਦਾ। ਉਹਦੇ 'ਚ ਸਿੱਖੀ ਸਾਰੇ ਇਤਿਹਾਸ ਦੇ ਵਿੱਚ ਬਹੁਤ ਉਦਾਹਰਨਾਂ ਨੇ ਨਾ ਕਿ ਬੰਦਾ ਮਤਲਬ ਕਿ ਕੌਡੇ ਰਾਖਸ਼ ਨੂੰ ਵੀ ਸੁਧਾਰਤਾ ਸੀਗਾ।
ਜਮਹੂਰੀਅਤ ਵੀ ਇਹੀ ਕਹਿੰਦੀ ਆ।
ਹਾਂ, ਜਮਹੂਰੀ ਆਪਾਂ ਵੀ ਜਮਹੂਰੀ ਸਿਸਟਮ ਦੇ ਹਿਸਾਬ ਨਾਲ ਸੋਚੀਏ ਤਾਂ ਉਹ 'ਚ ਵੀ ਇਹ ਹੈ ਕਿ ਸੁਧਰਨ ਦੀ ਉਮੀਦ ਰੱਖਣੀ ਚਾਹੀਦੀ ਆ ਵੱਡੇ ਤੋਂ ਵੱਡੇ ਗੁਨਾਹਗਾਰ ਦੀ ਖਾਤਰ। ਅਤੇ ਪਰ ਇਹਨਾਂ ਨੇ ਤਾਂ ਆਪਦੇ ਜਿਹੜੇ ਸਟੈਪਸ ਤੋਂ ਇਹ ਸਾਬਤ ਕਰਤਾ ਕਿ ਇਹਨਾਂ 'ਚ ਗਲਤੀ ਦਾ ਅਹਿਸਾਸ ਕੋਈ ਨਹੀਂ, ਕਿ ਇਹ ਸਾਰੇ ਕਾਸੇ ਨੂੰ ਜੋੜ ਤੋੜ ਬਤੌਰ ਦੇਖ ਰਹੇ ਨੇ। ਇਹਨਾਂ ਦੇ ਨੁਮਾਇੰਦੇ, ਇਹਨਾਂ ਦੇ ਬੁਲਾਰੇ ਲਗਾਤਾਰ ਉਦੋਂ ਬਾਅਦ ਮੀਡੀਆ ਦੇ ਸਾਹਮਣੇ ਸਿਰਫ ਧਾਰਮਿਕ ਪੱਖ ਬੋਲ ਰਹੇ ਨੇ ਕਿ ਅਸੀਂ ਅਕਾਲ ਤਖਤ ਦੇ ਨੂੰ ਸਮਰਪਿਤ ਹਾਂ, ਅਸੀਂ ਜੀ ਤਨਦੇਹੀ ਨਾਲ ਸੇਵਾ ਨਿਭਾ ਰਹੇ ਹਾਂ, ਪਰ ਜਿਹੜਾ ਉਹਦਾ ਸਿਆਸੀ ਪੱਖ ਆ ਸਾਰੇ ਹੁਕਮਨਾਮੇ ਦਾ, ਉਹਨੂੰ ਪੂਰੀ ਤਰ੍ਹਾਂ ਅਣਗੌਲਿਆ ਕਰ ਰਹੇ ਨੇ, ਉਹਨੂੰ ਟਾਲ ਰਹੇ ਨੇ, ਉਹਨੂੰ ਰੱਦ ਰਹੇ ਨੇ। ਤਾਂ ਉੱਥੋਂ ਇਹਨਾਂ ਦੀ ਨੀਅਤ ਸਾਫ਼ ਦਿਖ ਰਹੀ ਆ ਕਿ ਇਹ ਲੀਡਰਸ਼ਿਪ 'ਚ ਕੋਈ ਗਲਤੀ ਦਾ ਅਹਿਸਾਸ ਨਹੀਂ, ਕੋਈ ਇਹ ਪਿੱਛੇ ਨਹੀਂ ਹਟਣਾ ਚਾਹੁੰਦੀ।
ਨਾਲੇ ਜੋ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਬੀਬੀ ਜਗੀਰ ਕੌਰ ਬਾਰੇ ਅਪਸ਼ਬਦ ਬੋਲੇ ਨੇ, ਉਹ ਉਹਦੇ ਵਿੱਚੋਂ ਮਤਲਬ ਇਹ ਵੀ ਝਲਕਦਾ ਨਾ ਵੀ shiromany akali dal ਦੀ ਲੀਡਰਸ਼ਿਪ ਦੇ ਵਿੱਚ ਕਿਸ ਰੂਪ ਦਾ ਨਜ਼ਰੀਆ ਗਾ ਜਿਹੜਾ ਮਸਲਿਆਂ ਦੇ ਉੱਤੇ ਪੱਧਰ ਕੀ ਹੈ, ਮਤਲਬ ਇਹ ਇਹ ਵੀ ਇੱਕ ਚੀਜ਼ ਹੈ ਜਿਹੜੀ ਉਹ ਝਲਕਦੀ ਹੈ।
ਉਹ ਤਾਂ ਬਹੁਤ ਹੀ ਘਟੀਆ, ਮਤਲਬ ਪੱਧਰ ਕੀ ਆ, ਮਤਲਬ ਬੰਦਿਆਂ ਦਾ, ਮਤਲਬ ਉਹਨਾਂ ਦਾ ਬੌਧਿਕ ਪੱਧਰ ਕੀ ਆ
ਤਾਂ ਹਰਮਨ ਜੀ, ਦੂਸਰਾ ਪਹਿਲੂ ਇਹ ਵੀ ਹੈ ਨਾ ਸਾਰੇ ਮਸਲੇ ਦਾ ਕਿ ਇਹ ਇੱਕ ਪੱਖ ਹੋ ਗਿਆ, ਮਤਲਬ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉੱਥੇ ਗੁਨਾਹ ਮੰਨ ਲਏ ਉਦੋਂ ਦੀ, ਉਹ ਇਕੱਲੇ ਸੁਖਬੀਰ ਸਿੰਘ ਬਾਦਲ ਦੇ ਨਾ ਕਹੀਏ, ਮਤਲਬ ਉਦੋਂ ਦੀ ਜਿਹੜੀ ਇਹਨਾਂ ਦੀ ਲੀਡਰਸ਼ਿਪ ਸੀ ਉਹਦੇ, ਹੈ ਨਾ।
ਸਾਰੀ ਲੀਡਰਸ਼ਿਪ ਦੀ।
ਪਰ ਇੱਕ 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 ਹੋਰ ਵੀ ਚੀਜ਼ ਹੈ ਨਾ, ਪੰਜਾਬ ਦੇ ਵਿੱਚ ਇਹਨਾਂ ਦੀ ਸੱਤਾ ਦੇ ਦੌਰਾਨ ਜਿਹੜਾ ਟਰਾਂਸਪੋਰਟ ਮਾਫੀਆ ਆਇਆ,
ਬਿਲਕੁਲ
ਪੰਜਾਬ ਰੋਡਵੇਜ ਦੀਆਂ, ਪੀ ਆਰ ਟੀ ਸੀ ਦੀਆਂ ਬੱਸਾਂ ਦੇ ਟਾਈਮ ਬੰਦ ਕਰਕੇ ਉਹਦੇ ਥਾਂ ਦੇ ਉੱਤੇ ਆਪਦੀਆਂ ਬੱਸਾਂ ਪਾਉਣੀਆਂ, ਹੈ ਨਾ। ਮਤਲਬ ਇੱਕ ਦੌਰ ਸੀਗਾ ਵੀ ਜਿਹੜੀ ਚੰਡੀਗੜ੍ਹ ਨੂੰ ਸਿਰਫ ਸਰਕਾਰੀ ਬੱਸਾਂ ਚੱਲਦੀਆਂ ਹੁੰਦੀਆਂ ਸੀ,
ਬਿਲਕੁਲ। ਉਹ ਤੋਂ ਬਾਅਦ ਇਹਨਾਂ ਦੀਆਂ ਵੋਲਵੋ ਚੱਲੀ, ਇਹਨਾਂ ਦੀਆਂ ਔਰਬਿਟ ਚੱਲੀਆਂ, ਫਿਰ ਵੋਲਵੋ ਚੱਲੀਆਂ।
ਇਹਨਾਂ ਦੀਆਂ ਬੱਸਾਂ ਚੱਲਣ ਲੱਗੀਆਂ ਵੋਲਵੋ। ਹਾਂ, ਤਾਂ ਉਹ ਜਿਹੜਾ ਮਤਲਬ ਇੱਕ ਟਰਾਂਸਪੋਰਟ 'ਤੇ ਕਾਬਜ਼ ਹੋਣਾ, ਕੇਬਲ ਮਾਫੀਆ ਚੱਲਿਆ, ਕੇਬਲ ਮਤਲਬ ਉਹ ਆਪਰੇਟਰ ਤੱਕ ਜਾਣਾ ਔਰ ਉਹਦੇ 'ਤੇ ਕਾਬਜ਼ ਹੋਣਾ, ਚੈਨਲ ਬੰਦ ਕਰਨੇ ਬਹੁਤ ਸਾਰੇ।
ਹੂੰ
ਔਰ ਇਸ ਤੋਂ ਇਲਾਵਾ ਬਾਕੀ ਪਹਿਲੂਆਂ ਦੇ ਉੱਤੇ ਤੁਸੀਂ ਦੇਖੋ, ਰੇਤ ਮਾਫੀਆ ਪੰਜਾਬ ਦੇ ਵਿੱਚ, ਪੰਜਾਬ 'ਚ ਨਹਿਰਾਂ ਦਾ ਜਾਲ ਵਿਛਿਆ ਹੋਇਆ, ਤੁਸੀਂ ਦੇਖੋ ਨਹਿਰਾਂ ਰਾਹੀਂ ਬ ਬਰੇਤੀ ਆਉਂਦੀ ਸੀ, ਲੋਕ ਕੱਢ ਲਿਆਉਂਦੇ ਸੀ, ਆਮ ਘਰ ਪਾਉਂਦੇ ਸੀ ਲੋਕ ਬਰੇਤੀ ਕੱਢ ਕੇ ਉੱਥੋਂ ਨਹਿਰਾਂ ਤੋਂ।
ਬਿਲਕੁਲ। ਹੂੰ
ਲੇਕਿਨ ਅਜਿਹਾ ਮਾਫੀਆ ਆਇਆ, ਮਤਲਬ ਇੱਕੇ ਲਖਤ ਕੀਮਤਾਂ ਅਸਮਾਨ ਛੂਹ ਗਈਆਂ।
ਹੂੰ
ਔਰ ਇਸ ਤੋਂ ਇਲਾਵਾ ਵੀ ਡਰੱਗਜ਼ ਪੰਜਾਬ ਦੇ ਵਿੱਚ ਇਹਨਾਂ ਦੇ ਦਿਨਾਂ ਦੇ ਦੌਰਾਨ ਜਿਹੜਾ ਗਾ ਉਹ ਬਹੁਤ ਵਧੇ ਨੇ।
ਬਿਲਕੁਲ
ਇਹ ਕਿੰਨੀ ਹੈਰਾਨੀਜਨਕ ਗੱਲ ਹੈ ਕਿ shiromany akali dal ਵਰਗੀ ਪਾਰਟੀ ਦਾ ਲੀਡਰ ਨਸ਼ਿਆਂ ਦੇ ਮਸਲੇ 'ਚ ਜੇਲ੍ਹ 'ਚ ਰਿਹਾ ਹੋਵੇ।
ਬਿਲਕੁਲ। ਹਾਂ,
ਔਰ ਇਹ ਸਾਰੇ ਪਹਿਲੂ ਵੀ ਤਾਂ ਲੋਕਾਂ ਦੇ ਵਿੱਚ ਚਰਚਾ 'ਚ ਨੇ ਨਾ।
ਇਹ ਦੇਖੋ, ਲੋਕਾਂ ਨੇ ਤਾਂ ਇਹਨਾਂ ਨੂੰ ਸਾਰੀ ਇਹਨਾਂ ਦੀ ਓਵਰਆਲ ਜਿਹੜਾ ਇਹਨਾਂ ਦਾ ਐਟੀਟਿਊਡ ਸੀ ਸਰਕਾਰਾਂ ਦੌਰਾਨ, ਇੱਕ ਆ ਜਿਹੜੀ ਪੰਜਾਬ ਦੀ ਲੁੱਟ ਕੀਤੀ ਇਹਨਾਂ ਨੇ, ਆਪਦੇ ਕਾਰੋਬਾਰ ਚਲਾਏ, ਵਧੇ ਫੁੱਲੇ ਇਹਨਾਂ ਦੇ ਕਾਰੋਬਾਰ, ਇਹਨਾਂ ਨੇ ਆਪਦੇ ਘਰ ਭਰੇ। ਫਿਰ ਦੂਜਾ ਪੰਥਕ ਸਿਆਸਤ ਨੂੰ ਜਿਹੜੀ ਤਿਲਾਂਜਲੀ ਦਿੱਤੀ ਪੂਰੀ ਤਰ੍ਹਾਂ, ਅਤੇ ਉਹ ਲੋਕਾਂ ਨੇ ਰਿਜੈਕਟ ਕੀਤੇ ਨੇ। ਮਤਲਬ ਇਹਨਾਂ
ਹੁਣ ਹੋਟਲ ਜਿਹਾ ਬਣਾਉਣ ਦਾ ਕੀ ਮਤਲਬ ਸੀ ਜਿਹੜਾ ਏਅਰਪੋਰਟ ਰੋਡ ਦੇ ਨੇੜੇ ਹੈ ਮੋਹਾਲੀ?
ਮਤਲਬ ਸਾਰੇ ਆਪਦੇ ਕਾਰੋਬਾਰੀ ਇੰਟਰਸਟ ਨੇ ਉਹਨਾਂ ਦੇ। ਮਤਲਬ ਮੈਂ ਮੈਨੂੰ ਐਂ ਲੱਗਦਾ ਕਿ ਆਪਣੇ ਵਿੱਚ ਬਹੁਤ ਲੋਕਾਂ ਨੂੰ ਇਹ ਲੱਗਦਾ ਗਾ ਨਾ ਕਿ ਇੱਛਾ ਆ ਗਈ ਕਿ ਪੰਜਾਬ ਦੀ ਇੱਕ ਖੇਤਰੀ ਪਾਰਟੀ ਹੋਣੀ ਚਾਹੀਦੀ ਆ, ਇੱਕ ਪੰਥਕ ਪਾਰਟੀ ਦਾ ਉਭਾਰ ਹੋਣਾ ਚਾਹੀਦਾ ਗਾ।
ਹੂੰ ਬੁੱਧੀਜੀਵੀਆਂ ਦਾ ਇੱਕ ਹਲਕਾ ਵੀ ਕਹਿੰਦਾ।
ਹਾਂ, ਸਾਨੂੰ ਚਾਹੀਦਾ। ਦੇਖੋ, ਆਪਾਂ ਗੱਲ ਕਰੀਏ ਤਾਂ ਇਹੋ ਜਿਹੀ ਪਾਰਟੀ ਹੋਣੀ ਚਾਹੀਦੀ ਆ, ਪਰ ਕੀ ਇਹ ਪਾਰਟੀ ਦਾ ਕੋਈ ਖਾਸਾ ਬਚਿਆ ਕਿ ਇਹ ਪਾਰਟੀ ਪੰਥਕ ਅਤੇ ਖੇਤਰੀ ਏਜੰਡਿਆਂ ਨੂੰ ਇਹਨੇ ਕੋਈ ਸਰਵ ਕੀਤਾ ਕਦੇ ਪਿਛਲੇ ਪੱਚੀ ਸਾਲ 'ਚ?
ਨਾਲੇ ਹੋਰ ਵੀ ਹੈ ਨਾ, ਇਹ ਜਿਹੜੀ ਲੀਡਰਸ਼ਿਪ ਹੈ ਉਹਦੀ ਕੀ ਦੇਣ ਹੈ? ਬਹੁਤ ਸਾਰੇ ਅਕਾਲੀ ਲੀਡਰ ਸੁਖਬੀਰ ਨੂੰ ਕਹਿੰਦੇ ਨੇ ਵੀ ਇਹ ਸੁਖਬੀਰ ਦੀ ਕੀ ਦੇਣ ਹੈ, ਹਨਾ? ਮਤਲਬ ਇਹ ਚਾਂਦੀ ਦੇ ਚਮਚਿਆਂ ਨਾਲ ਪੈਦਾ ਹੋਏ ਸੈਕੰਡ
ਸੈਕਿੰਡ ਜਨਰੇਸ਼ਨ ਹੈ।
ਸੈਕੰਡ ਜਨਰੇਸ਼ਨ ਹੈ ਜਿਹੜੀ, ਜਿਨ੍ਹਾਂ ਦੇ ਮਤਲਬ ਇਹਦੀ ਪ੍ਰਾਪਤੀ ਕੀ ਹੈ ਵੀ ਇਹ ਪ੍ਰਕਾਸ਼ ਸਿੰਘ ਬਾਦਲ ਦਾ ਮੁੰਡਾ, ਪਰਮਿੰਦਰ ਢੀਂਡਸੇ ਦੀ ਕੀ ਪ੍ਰਾਪਤੀ ਹੋਈ ਜੀ, ਸੁਖਦੇਵ ਸਿੰਘ ਬਾਦਲ ਦਾ, ਸੁਖਦੇਵ ਸਿੰਘ ਢੀਂਡਸਾ ਦਾ ਮੁੰਡਾ।
ਹੂੰ ਬਿਲਕੁਲ, ਸੁਖਦੇਵ ਸਿੰਘ
ਇਹ ਇਹ ਜਿਹੜੀਆਂ ਮਤਲਬ ਇਹਨਾਂ ਦੀਆਂ ਪ੍ਰਾਪਤੀਆਂ ਨੇ, ਉਹ ਅਸਲ ਦੇ ਵਿੱਚ ਇਹਨਾਂ ਨੂੰ ਅੱਗੇ ਵਧਣ ਤੋਂ ਰੋਕਦੀਆਂ ਨੇ।
ਬਿਲਕੁਲ। ਨਹੀਂ, ਉਹ ਤਾਂ ਨਾ ਜਿਹੜੀ ਇਹ ਮੈਂ ਉਹੀ ਕਹਿਣਾ, ਜਿਹੜੀ ਆਪਾਂ ਗੱਲ ਕੀਤੀ ਕਿ ਇਹ ਪੂਰੀ ਪੋਲੀਟੀਕਲ ਕਲਾਸ ਹੈ ਇੱਕ ਜਿਹੜੀ ਮਤਲਬ ਜਿਹੜੀ ਉਹ ਸਾਰੀ ਸਿਆਸਤ ਨੂੰ, ਪੰਥਕ ਤੇ ਪੰਜਾਬ ਪੱਖੀ ਸਿਆਸਤ ਨੂੰ ਤਿਲਾਂਜਲੀ ਦਿੱਤੀ ਆ, ਇਹ ਕਲਾਸ ਦੇ ਆਪਦੇ ਇੰਟਰਸਟ ਹੀ ਪੰਜਾਬ ਪੱਖੀ ਨਹੀਂ ਰਹੇ।
ਹੂੰ
ਮਤਲਬ ਇਹਨਾਂ ਦੇ ਇੰਟਰਸਟ, ਮਤਲਬ ਦੇਖੋ, ਅਕਾਲੀ ਦਲ ਕਿਸੇ ਟਾਈਮ 'ਤੇ ਛੋਟੀ ਅਤੇ ਮੱਧ ਵਰਗੀ ਕਿਸਾਨੀ ਦੀ, ਕੁੱਲ ਮਿਲਾ ਕੇ ਕਿਸਾਨੀ ਦੀ ਪਾਰਟੀ ਮੰਨੀ ਜਾਂਦੀ ਸੀਗੀ, ਤਾਂ ਮੋਰਚਿਆਂ ਦੇ ਵਿੱਚ ਵੀ ਵੱਡੇ ਪੱਧਰ 'ਤੇ ਕਿਸਾਨੀ ਦੀ ਭਾਗੀਦਾਰੀ ਹੁੰਦੀ ਸੀ। ਸਿੱਖ ਕਿਸਾਨੀ ਇੱਥੇ ਬਹੁਮਤ ਸਿੱਖ, ਠੀਕ ਆ, ਤਾਂ ਉਹ ਪੰਥਕ ਅਤੇ ਸਿੱਖ ਕਿਸਾਨੀ ਦੇ ਏਜੰਡੇ ਇੱਥੇ ਇਕੱਠੇ ਹੀ ਚੱਲਦੇ ਰਹੇ ਨੇ ਹੁਣ ਤੱਕ ਵੀ।
ਹੂੰ
ਉਹ ਤੁਹਾਨੂੰ ਕਿਸਾਨ ਅੰਦੋਲਨ ਦੇ ਵਿੱਚ ਵੀ ਸਿੱਖੀ ਸੈਂਟੀਮੈਂਟ ਦਾ ਨਾਲ ਨਾਲ ਚੱਲਦਾ ਹੈਗਾ ਇੱਥੇ ਪੰਜਾਬ ਦੇ ਵਿੱਚ। ਤਾਂ ਪਰ ਇਹ ਪੰਜਾਬ, ਇਹ ਜਿਹੜੀ ਸਾਰੀ ਹੁਣ ਮੌਕੇ ਦੀ ਲੀਡਰਸ਼ਿਪ ਆ, ਜਿਹੜੀ ਪਿਛਲੇ ਪੱਚੀ ਸਾਲ ਤੋਂ ਕਾਬਜ਼ ਹੋ ਗਈ ਪੂਰੀ ਤਰ੍ਹਾਂ, ਇਹਨਾਂ ਦੇ ਕਿਉਂ ਕਿਸਾਨੀ ਬਚਿਆ? ਇਹ ਵੱਡੇ ਧਨਾੜ ਬਣ ਗਏ, ਲੈਂਡਲੋਰਡ ਬਣ ਗਏ, ਗਾਹਾਂ ਇਹਨਾਂ ਦੇ ਕਾਰੋਬਾਰ ਨੇ ਉਹ ਬੜੀਆਂ ਕਾਰਪੋਰੇਟ ਘਰਾਣਿਆਂ ਨਾਲ, ਸਾਂਝਾਂ ਨਾਲ ਇਹਨਾਂ ਦੇ ਕਾਰੋਬਾਰ ਨੇ, ਹੋਟਲ ਨੇ। ਤਾਂ ਇਹਨਾਂ ਦੇ ਆਪਦੇ ਜਿਹੜੇ ਕਲਾਸ ਇੰਟਰਸਟ ਨੇ, ਜਿਹੜੇ ਇਹਨਾਂ ਦੇ ਆਪਦੇ ਜਮਾਤੀ ਖਾਸਾ, ਉਹ ਵੀ ਇਹਨਾਂ ਦੇ ਇੰਟਰਸਟ ਵੀ ਦਿੱਲੀ ਨਾਲ ਮੈਚ ਮੈਚ ਕਰਦੇ ਨੇ।
ਦਿੱਲੀ ਨਾਲ ਮੈਚ ਕਰਦੇ
ਪੰਜਾਬ ਦੇ ਲੋਕਾਂ ਦੇ ਜਿਹੜੇ ਪੰਜਾਬ ਦੀ ਕਿਸਾਨੀ ਦੇ ਹਿੱਤ ਨੇ, ਜਿਹੜੀ ਪੰਜਾਬ ਦੇ ਮੱਧ ਵਰਗੀ ਛੋਟੇ ਵਪਾਰੀ ਦੇ ਹਿੱਤ ਨੇ, ਉਹਨਾਂ ਨਾਲ ਇਹਨਾਂ ਦੇ ਹਿੱਤ ਹੀ ਨਹੀਂ ਮਿਲਦੇ। ਇਹਨਾਂ ਦੇ ਹਿੱਤ ਹੀ ਵੱਡੇ ਕਾਰੋਬਾਰੀਆਂ ਨਾਲ ਮਿਲਦੇ ਨੇ। ਮਤਲਬ ਇਹਨਾਂ ਨੇ ਮਤਲਬ ਇਹਨਾਂ ਨੇ ਵੋਲਵੋ, ਇਹਨਾਂ ਨੇ ਬੱਸਾਂ ਟਰਾਂਸਪੋਰਟ 'ਤੇ ਕਬਜ਼ਾ ਕਰਿਆ, ਮੁੜ ਕੇ ਪੰਜਾਬ ਦੇ ਵਿੱਚ ਏ ਸੀ ਵੋਲਵੋ ਬੱਸਾਂ ਆਈਆਂ।
ਜਿਹੜਾ ਲੋਕਾਂ ਨੂੰ ਇਹ।
ਹੁਣ ਵੋਲਵੋ ਇੱਕ ਵੱਡੀ ਕੰਪਨੀ ਆ, ਉਹਦੇ ਤੋਂ ਬੱਸਾਂ ਲੈਣੀਆਂ, ਪੰਜਾਹ ਸੱਠ ਲੱਖ ਦੀ ਇੱਕ ਬੱਸ ਪਾਉਣੀ, ਠੀਕ ਆ। ਮਤਲਬ ਇਹਨਾਂ ਦੇ ਸਾਰੇ ਕਾਰੋਬਾਰ ਸਾਂਝੇ ਨੇ ਇਹਨਾਂ ਦੇ ਵੱਡੇ ਕਾਰਪੋਰੇਟ ਘਰਾਣਿਆਂ ਨਾਲ।
ਹਾਂਜੀ ਹਾਂਜੀ
ਤਾਂ ਹੋਟਲ ਬਣਨੇ ਜਾਂ ਤਾਂ ਜਿਵੇਂ ਲੋਕ ਬਾਹਰ ਪੈਸਾ ਇਹਦਾ ਇਹਦਾ ਆਪਣਾ ਦਿਖ ਰਹੇ ਨੇ।
ਸਗੋਂ ਜਿਹੜਾ ਕਿਸਾਨਾਂ ਨੂੰ ਦਿੱਤਾ ਵੀ ਉਹਦੇ 'ਚ ਵੀ ਚਲਾਕੀ ਕਰਕੇ ਨਾ, ਜਿਹੜਾ ਬਿਜਲੀ ਫ੍ਰੀ ਵਾਲੀ ਗੱਲ ਸੀ ਉਹ।
ਬਿਲਕੁਲ ਉਹ ਮਤਲਬ ਹਾਂ, ਜਿਹੜੀ ਉਹ ਗੱਲ ਆਮ ਤੌਰ 'ਤੇ ਕਿਸਾਨੀ ਨੂੰ ਪੁੱਛਿਆ ਜਾਵੇ, ਬਾਦਲ ਨੂੰ ਯਾਦ ਕਰਦੇ ਨੇ ਕਈ, ਉਹਨੇ ਵੋਟਰਾਂ ਦੇ ਬਿੱਲ ਮਾਫ ਕਰਤੇ, ਜਦ ਕਿ ਉਹਦੇ ਪਿੱਛੇ ਤਾਂ ਬਹੁਤ ਸਿਆਸਤ ਹੋਈ ਆ ਕਿ ਜਿਹੜੇ ਪਾਣੀਆਂ ਦੇ ਮਸਲੇ ਨੂੰ ਲੈ ਕੇ ਇੰਨੀ ਪੰਜਾਬ ਦੇ ਲੋਕਾਂ ਨੇ ਖੂਨ ਵਹਾਇਆ ਆਪਦਾ, ਐਸ ਵਾਈ ਐਲ ਨਹਿਰ ਨਹੀਂ ਕੱਢਣ ਦਿੱਤੀ, ਤਾਂ ਉਹ ਪਾਣੀਆਂ ਦੇ ਮਸਲੇ ਤੋਂ ਕਿ ਉਹ ਦਰਿਆਈ ਪਾਣੀਆਂ ਵੱਲ ਨੂੰ ਅਸੀਂ ਪਿੱਠ ਕਰ ਲਈਏ, ਆਪਦੇ ਹੱਕ ਵੱਲ ਨੂੰ ਪਿੱਠ ਕਰ ਲਈਏ, ਲੋਕਾਂ ਨੂੰ ਗਰਾਊਂਡ ਵਾਟਰ ਅਰੇ ਧਰਤੀ ਥੱਲੋਂ ਪਾਣੀ ਕੱਢ ਲਓ, ਇਹਦੇ 'ਤੇ ਲਾਤਾ ਕਿ ਉੱਥੇ ਆਟੋਮੈਟਿਕ ਸਟਾਰਟਰ ਲੱਗ ਗਏ। ਹੁਣ ਅੱਜ ਗਰਾਊਂਡ ਵਾਟਰ ਦੀ ਪਾਣੀ ਸਥਿਤੀ ਕੀ ਆ, ਕਿੰਨੀ ਗੰਭੀਰ ਸਥਿਤੀ ਆ, ਸਾਨੂੰ ਝੋਨੇ ਤੋਂ ਖਹਿੜਾ ਛੁਡਾਉਣਾ ਪਊਗਾ, ਅਜੇ ਸਾਰੀ ਬਹਿਸ ਚੱਲ ਰਹੀ ਆ, ਪਾਣੀ ਗੰਦੇ ਅੱਡ ਹੋ ਰਹੇ ਨੇ। ਤਾਂ ਉਹ
ਨਾਲੇ ਉਹਦੇ ਵਿੱਚ ਵੀ ਜਿਹੜੀਆਂ ਰਿਆਇਤਾਂ ਦਾ ਮਸਲਾ ਹੈਗਾ, ਸਬਸਿਡੀਆਂ ਦਾ ਮਸਲਾ, ਸਬਸਿਡੀਆਂ ਲੋੜਵੰਦਾਂ ਨੂੰ ਜਾਂ ਸਬਸਿਡੀ ਹਰੇਕ ਨੂੰ, ਇਹ ਵੀ ਇੱਕ ਪਹਿਲੂ ਰਹਿਣਾ ਚਾਹੀਦਾ ਸੀ ਨਾ ਚਰਚਾ ਦਾ।
ਹਰੇਕ ਨੂੰ ਬਿਲਕੁਲ ਹਾਂ ਹਾਂ
ਹੁਣ ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਵੀ ਸਭ ਤੋਂ ਵੱਧ ਫਾਇਦਾ ਤਾਂ ਇਹਨਾਂ ਨੂੰ ਹੀ ਹੋਇਆ।
ਇਹਨਾਂ ਨੂੰ ਇਹਨਾਂ ਨੇ ਵੱਧ ਮੋਟਰਾਂ ਨੇ, ਜਦੋਂ ਆਪਦੇ ਹਜ਼ਾਰਾਂ ਏਕੜ ਨੇ ਤਾਂ ਫਿਰ ਮੋਟਰ ਵੱਧ ਨੇ।
ਇਹਨਾਂ
ਤਾਂ ਮਤਲਬ ਅੰਨ੍ਹੇਵਾਹ ਥੱਲੋਂ ਪਾਣੀ ਕੱਢਿਆ ਗਿਆ, ਲੋਕਾਂ ਨੂੰ ਉੱਧਰ ਬਾਹਰ ਨੂੰ ਧੱਕਿਆ ਗਿਆ। ਨਹਿਰੀ ਪਾਣੀ ਦਾ ਜਿਹੜਾ ਪ੍ਰਬੰਧ ਆ ਸਾਰਾ, ਉਹਨੂੰ ਪਿਛਲੇ ਪੱਚੀ ਵੀਹ ਪੱਚੀ ਸਾਲ ਦੇ ਵਿੱਚ ਪੂਰੀ ਤਰ੍ਹਾਂ ਜਿੱਥੇ ਨਹਿਰੀ ਪਾਣੀ ਪਹੁੰਚਦਾ ਸੀ ਉੱਥੇ ਵੀ ਖਤਮ ਕਰਿਆ ਗਿਆ, ਖਾਲੇ ਖਤਮ ਹੋ ਗਏ। ਤਾਂ ਇਹਨਾਂ ਨੇ ਉਹ ਉਹ ਨੀਤੀ ਦੇ ਤੌਰ 'ਤੇ ਦੇਖਿਆ ਜਾਵੇ ਉਹ ਵੀ ਪੰਜਾਬ ਨਾਲ ਦਗਾ ਕੀਤਾ ਗਿਆ। ਲੋਕਾਂ ਨੂੰ ਭਾਵੇਂ ਉਵੇਂ ਐਂ ਲੱਗਦਾ ਕਿ ਸਾਨੂੰ ਵੀ ਮੋਟਰਾਂ ਦੇ ਬਿੱਲ ਮਾਫ ਕਰਤੇ, ਪਰ ਅਸਲ ਦੇ ਵਿੱਚ ਹੈ ਉਹ ਵੀ ਧੱਕਾ ਗਾ। ਤਾਂ ਇਸ ਕਰਕੇ ਸਾਰੀ ਜਿਹੜੀ ਲੀਡਰਸ਼ਿਪ ਆ ਇਹਦੀ ਓਵਰਆਲ ਹੀ ਜਿਹੜੀ ਅਪਰੋਚ ਰਹੀ ਆ ਸਿਆਸਤ, ਤਾਂ ਉਹ ਪੰਜਾਬ ਪੱਖੀ ਰਹੀ ਹੀ ਨਹੀਂ। ਤਾਂ ਇਹ ਪਾਰਟੀ ਨਾ ਤਾਂ ਨਾਲੇ ਤਾਂ ਪੰਥਕ ਏਜੰਡਿਆਂ ਤੋਂ ਪਿੱਛੇ ਹਟ ਗਈ, ਮਤਲਬ ਇਹਨਾਂ ਨੂੰ ਸਰਸੇ ਵਾਲੀਆਂ ਵੋਟਾਂ, ਸਰਸੇ ਸਾਧ ਦੀਆਂ ਵੋਟਾਂ ਜ਼ਰੂਰੀ ਲੱਗਣ ਲੱਗ ਗਈਆਂ, ਉਹਦੇ ਚੱਕਰ ਦੇ ਵਿੱਚ ਇਹ ਉਹਦੀ ਚੌਂਕੀ ਭਰਦੇ ਰਹੇ ਨੇ।
ਹੂੰ
ਉਦੋਂ ਬਾਅਦ ਇਹਨਾਂ ਨੇ ਕਿਹੜਾ ਪੰਜਾਬ ਦਾ ਖੇਤਰੀ ਏਜੰਡਾ ਪਿਛਲੀਆਂ ਪੰਦਰਾਂ ਸਾਲ ਇਹ ਸਰਕਾਰ 'ਚ ਰਹਿ ਗਏ, ਪਿਛਲੇ ਪੱਚੀ ਸਾਲਾਂ 'ਚੋਂ, ਤਾਂ ਇਹਨਾਂ ਨੇ ਕਿਹੜਾ ਖੇਤਰੀ ਏਜੰਡਾ ਪੰਜਾਬ ਦਾ ਇਹਨਾਂ ਨੇ ਉਹਦੇ 'ਤੇ ਪਹਿਰਾ ਦਿੱਤਾ ਇਹਨਾਂ ਨੇ। ਤਾਂ ਇਹ ਜਿਹੜੀ ਲੀਡਰਸ਼ਿਪ ਆ ਇਹਦਾ ਕੋਈ ਖਾਸਾ ਹੀ ਨਹੀਂ ਰਿਹਾ ਉਹ।
ਕੱਲਾ ਹੀ ਹਾਂ, ਨਾਲੇ ਹੋ ਖਾਸਾ ਹੀ ਨਹੀਂ ਰਿਹਾ। ਹੋਰ ਵੀ ਹਰਮਨ ਜੀ, ਹੁਣ ਸੈਂਟਰ ਦੇ ਵਿੱਚ ਦੋ ਸਰਕਾਰਾਂ ਜਿਹੜੀਆਂ ਨੇ, ਆਂਧਰਾ ਪ੍ਰਦੇਸ਼ ਔਰ ਬਿਹਾਰ, ਖੇਤਰੀ ਪਾਰਟੀਆਂ ਦੀਆਂ ਚੱਲ ਰਹੀਆਂ, ਉਹਨਾਂ ਦੇ ਸਹਿਯੋਗ ਨਾਲ ਸੈਂਟਰ ਸਰਕਾਰ ਚੱਲ ਰਹੀ ਆ।
ਬਿਲਕੁਲ
ਉਹਨਾਂ ਨੇ ਉਹਦੀਆਂ ਸ਼ਰਤਾਂ ਰੱਖ ਲਈਆਂ ਕਿ ਆਹ ਪੈਕੇਜ ਦਿਓ ਸਾਨੂੰ, ਹੈ ਨਾ।
ਬਿਲਕੁਲ ਹੂੰ
ਉਹਨਾਂ ਦਾ ਤਰੀਕਾ ਕੀ ਆ ਉਹ ਵੱਖਰੀ ਗੱਲ ਆ, ਲੇਕਿਨ ਸਵਾਲ ਇੱਥੇ ਇਹ ਵੀ ਖੜਾ ਹੁੰਦਾਗਾ ਕਿ ਜੋ ਇਹਨਾਂ ਦਾ ਪਹਿਲੂ ਆਗਾ, ਉਹ ਪਹਿਲੂ ਇਹ ਆ ਵੀ ਬਿਨਾਂ ਸ਼ਰਤ ਹਮਾਇਤ। ਇਹ ਤਾਂ ਹੁਣ ਵੀ ਦੇਣ ਦੇ ਹਮਾਇਤ।
ਬਿਲਕੁਲ ਹੁਣ ਵੀ ਤਿਆਰ ਹੈ।
ਭਾਜਪਾ ਨਾਲ ਇਹਨਾਂ ਨੇ ਨਾਤਾ ਵੀ ਉਦੋਂ ਤੋੜਿਆ ਜਦੋਂ ਇਹਨਾਂ ਦਾ ਘਰ ਘੇਰ ਕੇ ਬਹਿ ਗਏ ਲੋਕ, ਇਹ ਤਾਂ ਖੇਤੀ ਕਾਨੂੰਨਾਂ ਨੂੰ ਜਸਟੀਫਾਈ ਕਰੀ ਜਾਂਦੇ ਸੀ।
ਬਿਲਕੁਲ ਬਿਲਕੁਲ ਤਿੰਨ ਸੌ ਸੱਤਰ ਵਾਲੇ ਮਾਮਲੇ 'ਚ ਇਹਨਾਂ ਨੇ ਉਹਦੀ ਸਪੋਰਟ ਕੀਤੀ ਆ। ਅਤੇ ਤਾਂ ਕਰਕੇ ਇਹ ਹੈ ਕਿ ਇਹ ਤਾਂ ਜਿਹੜਾ ਹੁਣ ਵਨ ਨੇਸ਼ਨ ਵਨ ਇਲੈਕਸ਼ਨ ਦਾ ਮੁੱਦਾ ਚੱਲ ਰਿਹਾ ਹੈਗਾ, ਅਕਾਲੀ ਦਲ ਦੀ ਉਹਦੇ 'ਤੇ ਵੀ ਸਪੋਰਟ ਆ। ਅਤੇ ਮਤਲਬ ਇਹ ਪਾਰਟੀ ਪੂਰੀ ਖਿਲਾਫ ਆ।
ਉਹ ਉਹ ਹਾਲਾਂਕਿ ਫੈਡਰਲ ਢਾਂਚੇ ਦੇ ਸਿੱਧਾ ਰੂਪ ਦੇ ਵਿੱਚ ਖਿਲਾਫ ਆ।
ਮਤਲਬ ਇਹ ਪਾਰਟੀ, ਇਹ ਲੀਡਰਸ਼ਿਪ ਤੋਂ ਉਮੀਦ ਕਰਨੀ ਕਿ ਇਹਦਾ ਉਭਾਰ ਹੋ ਜੇ ਤਾਂ ਸਾਡੇ ਖੇਤਰੀ ਏਜੰਡੇ ਨੂੰ ਇਹ ਪੂਰਾ ਕਰੂਗੀ, ਪੰਥਕ ਏਜੰਡਿਆਂ ਨੂੰ ਪੂਰਾ ਕਰੂਗੀ, ਮਤਲਬ ਹੁਣ ਵਾਲੇ ਇਹਨਾਂ ਦੇ ਰਵੱਈਏ ਤੋਂ ਬਾਅਦ ਹੁਣ ਤੱਕ ਦੇ ਪਾਰਟੀ ਵੀ ਨਵੀਂ ਬਣੇ ਉਹਦੇ 'ਚੋਂ।
ਹਾਂ, ਲੀਡਰਸ਼ਿਪ ਬਦਲ ਲੈਣ ਕੋਈ।
ਪਰ ਮੈਨੂੰ ਇਹ ਲੱਗਦਾ ਦੇਖੋ ਜੀ, ਲੀਡਰਸ਼ਿਪ ਬਦਲਣੀ ਵੀ ਇੰਨਾ ਔਖਾ ਕੰਮ ਨਹੀਂ, ਸੌਖਾ ਕੰਮ ਨਹੀਂ ਹੈਗਾ, ਕਿਉਂਕਿ ਇਹ ਲੀਡਰਸ਼ਿਪ ਦਾ ਜਿਹੜਾ ਥੱਲੇ ਤੱਕ ਢਾਂਚਾ ਗਾ। ਮਤਲਬ ਮੇਰੀ ਧਾਰਨਾ ਤਾਂ ਇਹ ਹੈ ਕਿ ਇਹਨਾਂ ਦੇ ਇਕੱਲੇ ਜਿਹੜੇ ਲੀਡਰ ਆਪਾਂ ਨੂੰ ਸੂਬੇ ਪੱਧਰ 'ਤੇ ਦਿਖਦੇ ਨੇ ਇਹਨਾਂ ਦੇ, ਉਹਨਾਂ ਨੂੰ ਛੱਡ ਦਿਓ, ਉਹਨਾਂ ਦੇ ਜ਼ਿਲ੍ਹੇ ਪੱਧਰ ਤੇ ਲੀਡਰਸ਼ਿਪ ਉਹੋ ਜਿਹੀ ਹੋ ਗਈ, ਭਰਤੀ ਉਹੋ ਜਿਹੀ ਹੋ ਗਈ, ਉਹੋ ਜਿਹੀ ਨਹੀਂ, ਲੋਕ ਇਹਨਾਂ ਨਾਲ ਉਹੋ ਜਿਹੇ ਜੁੜੇ ਰਹਿ ਗਏ।
ਭਰਤੀ ਇਹੋ ਜਿਹੀ ਕਰ ਲਈ, ਜੁੜੇ ਰਹਿ ਗਏ ਉਹ ਪ੍ਰਧਾਨ ਜੀ ਵਾਲੇ।
ਜਿਹੜੇ ਸੰਜੀਦਾ ਲੋਕ ਨੇ ਉਹਨਾਂ ਤੋਂ ਪਾਸੇ ਹੋ ਗਏ, ਪ੍ਰਧਾਨ ਜੀ ਵਾਲੇ, ਜਾਂ ਉਹਨਾਂ ਨੂੰ ਆਪ ਨੂੰ ਐਂ ਲੱਗਦਾ ਕਿ ਸੁਖਬੀਰ ਬਾਦਲ ਤੋਂ ਬਿਨਾਂ ਪਾਰਟੀ ਚੱਲ ਹੀ ਨਹੀਂ ਸਕਦੀ ਜੀ। ਪਰ ਇਹਨਾਂ ਨੂੰ ਅਜੇ ਵੀ ਐਂ ਲੱਗ ਰਿਹਾ ਕਿ ਸੁਖਬੀਰ ਬਾਦਲ ਦੇ ਪੈਸੇ ਕਰਨ ਤੋਂ ਬਿਨਾਂ ਪਾਰਟੀ ਚੱਲਣੀ ਨਹੀਂ, ਜਦ ਕਿ ਸਾਡੇ ਸਾਹਮਣੇ ਆਮ ਆਦਮੀ ਦੀ ਸਰਕਾਰ ਬਣ ਗਈ, ਲੋਕਾਂ ਨੇ ਆਪਦੇ ਪੈਸੇ ਨਾਲ ਬਣਵਾਤੀ। ਇਹਨਾਂ ਨੂੰ ਅਜੇ ਵੀ ਨਹੀਂ ਦਿਖ ਰਿਹਾ। ਮਤਲਬ ਹੱਕ- ਜਨਤਾ ਤੋਂ ਟੁੱਟੇ ਹੋਏ, ਹਕੀਕਤ ਤੋਂ ਟੁੱਟੇ ਹੋਏ ਇੱਕ ਇਹ ਆਪਦੇ ਆਪਦੇ ਪੱਧਰ ਤੇ ਐਲੀਟ ਨੇ। ਮਤਲਬ ਜਿਹੜੇ ਇਹਨਾਂ ਦੇ ਥੱਲੜਲੇ ਲੀਡਰ ਨੇ ਉਹ ਵੀ ਲੋਕਲ ਐਲੀਟ ਨੇ, ਉਹਨਾਂ ਦਾ ਵੀ ਲੋਕਾਂ ਨਾਲ ਕੋਈ ਉਵੇਂ ਸਰੋਕਾਰ ਨਹੀਂ ਹੈਗਾ। ਇਹਨਾਂ ਨੂੰ ਜਿਹੜਾ ਲੋਕਾਂ ਦਾ ਸੈਂਟੀਮੈਂਟ ਨੇ ਉਹ ਸਮਝ ਵੀ ਨਹੀਂ ਆ ਰਿਹਾ ਇਹਨਾਂ ਨੂੰ।
ਸਮਝ ਲੋਕ ਪੈਸੇ ਜੇ ਭਰਤੀ ਕਰ ਲਏ। ਉਹ ਪਿਛਲੇ ਦਿਨੀ ਜਦੋਂ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਭੇਜਿਆ ਨਾ, ਉਹ ਚੰਡੀਗੜ੍ਹ ਦੇ ਵਿੱਚ ਡਿਸਕਸ਼ਨ ਹੋ ਰਹੀ ਸੀ ਇਹਨਾਂ ਦੀ ਮੀਟਿੰਗ ਦੇ ਵਿੱਚ, ਉੱਥੇ ਕਹਿੰਦੇ ਐ ਚਲੇ ਗਏ ਪ੍ਰਧਾਨ ਜੀ ਕਹਿਣ ਵਾਲੇ, ਪ੍ਰਧਾਨ ਜੀ ਦਾ ਅਸਤੀਫਾ ਨਹੀਂ ਮਨਜ਼ੂਰ ਕਰਨਾ। ਤਿੰਨ ਚਾਰ ਨੇ ਇਸ ਗੱਲ ਤੇ ਅਸਤੀਫੇ ਦੇਣ ਦੀ ਗੱਲ ਕਰਤੀ ਵੀ ਜੇ ਪ੍ਰਧਾਨ ਦਾ ਅਸਤੀਫਾ ਮਨਜ਼ੂਰ ਕਰ ਲਿਆ, ਮੇਰਾ ਵੀ ਅਸਤੀਫਾ ਹੈ ਨਾ। ਮਤਲਬ ਇਹ ਜਿਹੜੀ ਅਸਲ ਦੇ ਵਿੱਚ ਇੱਕ ਲੀਡਰਸ਼ਿਪ ਪੈਦਾ ਕਰ ਲਈ ਇਹਨਾਂ ਨੇ ਉਹ।
ਬਿਲਕੁਲ। ਉਹਦਾ ਜਿਹੜਾ ਯੂਥ ਇਹਨਾਂ ਨੇ ਐਸ ਓ ਆਈ ਬਣਾਈ ਸੀਗੀ, ਉਹ ਐਸ ਓ ਆਈ ਤੋਂ ਬੂਥਾਂ 'ਤੇ ਕਬਜ਼ੇ ਕਰਾਉਣੇ, ਉਹ ਸਾਰਾ ਗੁੰਡਾਗਰਦੀ ਕਰਾਉਣੀ, ਉਹੋ ਜਿਹੇ ਕਿਸਮ ਦਾ ਸੈਕਸ਼ਨ ਪੈਦਾ ਕਰਿਆ ਇਹਨਾਂ ਨੇ।
ਹੂੰ
ਅਤੇ ਤਾਂ ਕਰਕੇ
ਇਹ ਹਜੇ ਵੀ ਭਾਜਪਾ ਨਾਲ ਗੱਠਜੋੜ ਲਈ ਕਾਹਲੇ ਨੇ, ਦੋਨੇ ਤਰ੍ਹਾਂ ਕਾਹਲੀਆਂ ਨੇ।
ਦੋਵੇਂ ਤਰ੍ਹਾਂ ਕਾਹਲੀਆਂ ਨੇ। ਉਹ ਤਾਂ ਇਹ ਆ ਕਿ ਮਤਲਬ ਸਾਨੂੰ ਇੱਧਰੋਂ ਲੋਕ ਐਕਸੈਪਟ ਕਰ ਲੈਣ, ਅਸੀਂ ਉੱਧਰ ਭਾਜਪਾ ਨਾਲ ਗੱਠਜੋੜ। ਉਹ ਤਾਂ ਇਹਨਾਂ ਨੂੰ ਐਂ ਲੱਗਦਾ ਨਾ ਕਿ ਭਾਜਪਾ ਨਾਲ ਗੱਠਜੋੜ ਤੋਂ ਬਿਨਾਂ ਸਾਡੀ ਸਰਕਾਰ ਨਹੀਂ ਬਣ ਸਕਦੀ। ਮਤਲਬ ਇਹਨਾਂ ਨੇ ਸਾਰੀ ਸਿੱਖ ਸਿਆਸਤ ਨੂੰ ਵੀ ਪੰਥਕ ਅਤੇ ਸਿੱਖਾਂ ਦੇ ਨਜ਼ਰੀਏ ਤੋਂ ਵੀ, ਚੱਲ ਇਹਨਾਂ ਨੇ ਪੰਜਾਬੀ ਪਾਰਟੀ ਬਣਾਈ ਸੀ, ਫਿਰ ਤਾਂ ਪੂਰੇ ਪੰਜਾਬ ਦੀ ਪਾਰਟੀ ਦਾ ਦਾਅਵਾ ਕਰਦੇ ਸੀ, ਫਿਰ ਇਹਨਾਂ ਨੂੰ ਭਾਜਪਾ ਨਾਲ ਗੱਠਜੋੜ ਕਰਨ ਲਈ ਕੀ ਮਜਬੂਰੀ ਸੀ? ਮਤਲਬ ਜੇ ਕਹਿੰਦੇ ਨੇ ਕਿ ਅਸੀਂ ਪੰਜਾਬੀ ਪਾਰਟੀ ਬਣ ਗਏ ਸੀ ਤਾਂ ਫਿਰ ਬਤੌਰ ਪੰਜਾਬੀ ਵਿਚਰ ਲੈਂਦੇ, ਸ਼ਹਿਰੀ ਵਪਾਰੀ, ਸ਼ਹਿਰੀ ਹਿੰਦੂ ਵਪਾਰੀ ਦੇ ਨਵੇਂ ਹਿੱਤਾਂ ਨੂੰ ਵੀ ਐਡਰੈਸ ਕਰ ਲੈਂਦੇ। ਤਾਂ ਇਸ ਕਰਕੇ ਇਹਨਾਂ ਦਾ ਮਨੋਰਥ ਸਿਰਫ ਸੱਤਾ ਦੇ ਵਿੱਚ ਬਣੇ ਰਹਿਣਾ ਹੀ ਰਿਹਾ ਹੈਗਾ।
ਉਹ ਮਾਈਕਰੋ ਮੈਨੇਜਮੈਂਟ ਵਾਲੀ ਗੱਲ ਸੀ ਕਿ ਜੀ ਇਹ ਇਹ ਸੱਤਾ ਦੇ ਵਿੱਚ ਕਿਵੇਂ ਰਹਿਣਾ ਗਾ, ਹੈ ਨਾ।
ਗੱਲ ਬਸ ਆ ਤੇ ਕਿਵੇਂ ਰਹਿਣਾਗਾ
ਜਿਵੇਂ ਉਹ ਨਹੀਂ ਸੀ ਪ੍ਰਸ਼ਾਂਤ ਕਿਸ਼ੋਰ ਚੱਲਦਾ ਵੀ ਮੈਂ ਦੱਸੂ ਤੁਹਾਨੂੰ, ਜਾਂ ਇੱਕ ਵਾਰ ਕੈਪਟਨ ਦੀ ਸਰਕਾਰ ਵੀ ਬਣਾਉਣ 'ਚ ਉਹ ਸਫਲ ਹੋ ਗਿਆ ਸੀ ਪੰਜਾਬ ਦੇ ਵਿੱਚ ਪ੍ਰਸ਼ਾਂਤ, ਉਹ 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 ਢਾਂਚਾ ਬਣਾ ਲਿਆ।
ਜੀ,
ਲੋਕ ਕੀ ਸੋਚਦੇ, ਲੋਕਾਂ ਦੇ ਮੁੱਦੇ ਕੀ ਨੇ, ਪੰਜਾਬ ਦੇ ਮੁੱਦੇ, ਪੰਜਾਬ ਦੇ ਮਸਲੇ ਕੀ ਨੇ, ਉਹ ਗੱਲਾਂ ਪਰੇ ਤੱਕਤੀਆਂ।
ਕੀ ਮੁੱਦੇ ਕੀ ਨੇ, ਬਿਲਕੁਲ ਆ। ਉਹਦਾ ਵੀ ਇੱਕ ਕਾਰਨ ਇਹੀ ਲੱਗਦਾ ਕਿ ਛਿਆਨਵੇਂ ਸਤਾਨਵੇਂ 'ਚ ਜਦੋਂ ਲੋਕ ਪੂਰੀ ਤਰ੍ਹਾਂ ਨਿਰਾਸ਼ ਕਰਤੇ, ਮਿਲੀਟੈਂਸੀ ਕੁਚਲਤੀ, ਉਹ ਤੋਂ ਬਾਅਦ ਇਹਨਾਂ ਦੀ ਧਾਰਨਾ ਪ੍ਰਕਾਸ਼ ਸਿੰਘ ਬਾਦਲ ਦੀ ਇਹ ਬਣੀ ਹੋਊਗੀ ਕਿ ਇਹ ਮੁੱਦੇ ਹੁਣ ਰੈਲੀਵੈਂਟ ਨਹੀਂ ਰਹੇ, ਕਿਉਂਕਿ ਗਲੋਬਲਾਈਜੇਸ਼ਨ ਦਾ ਵੀ ਦੌਰ ਆ ਚੁੱਕਿਆ ਸੀ। ਅਤੇ ਉਹ ਤੋਂ ਬਾਅਦ ਅਗਲਾ ਜਿਹੜਾ ਇੱਕ ਪੂਰਾ ਦਹਾਕਾ, ਉਹਦੇ ਵਿੱਚ ਤੁਹਾਨੂੰ ਇਹੋ ਜਿਹੇ ਮੁੱਦੇ ਪਿੱਛੇ ਹੁੰਦੇ ਵੀ ਦਿਖਦੇ ਨੇ ਇੱਕ ਵਾਰੀ ਲੋਕਾਂ ਨੂੰ ਨਾ, ਕਿ ਲੋਕਾਂ ਨੂੰ ਮਿਲੀਟੈਂਸੀ ਦੇ ਦੌਰ
ਪਰ ਇੱਕ ਹੋਰ ਵੀ ਹੈ ਨਾ ਹਰਮਨ ਜੀ, ਹੁਣ ਬੰਦੀ ਸਿੰਘਾਂ ਦਾ ਮਸਲਾ ਸੀ, ਉਹਨੂੰ ਇਹ ਸੈਂਟਰ ਦੇ ਵਿੱਚ ਭਾਗੀਦਾਰ ਰਹਿ ਗਏ, ਵਜ਼ੀਰੀਆਂ ਮੰਨਣ ਤੱਕ ਰਹੇ ਸਿਰਫ, ਉਹਨੂੰ ਵੀ ਹੱਲ ਕਰਾ ਸਕਦੇ ਸੀ।
ਹੂੰ ਭਾਗੀਦਾਰ ਰਹਿ ਗਏ। ਨਹੀਂ, ਮੈਂ ਉਹੀ ਕਹਿਣਾ ਉਹ ਨਾ,
ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਮਸਲੇ ਦੇ ਉੱਤੇ ਐਫ ਆਈ ਆਰ ਤੱਕ ਨਹੀਂ ਦਰਜ ਹੋਈ ਇਹਨਾਂ ਦੀਆਂ ਸਰਕਾਰਾਂ 'ਚ।
ਨਹੀਂ ਨਹੀਂ ਉਹ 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 ਤਾਂ ਨਵਕਿਰਨ ਦੀ ਗੱਲ ਇਹ ਆ ਨਾ ਕਿ ਜਦੋਂ ਤੁਹਾਡੀ ਧਾਰਨਾ ਹੀ ਤੁਹਾਡੀ ਸਮਝ ਹੀ ਇਹ ਬਣ ਗਈ ਕਿ ਇਹ ਮੁੱਦੇ ਵੇਲਾ ਵਹਾ ਚੁੱਕੇ ਨੇ, ਇਹ ਮੁੱਦਿਆਂ ਨੇ ਵੈਸੇ ਸੈਂਟਰ 'ਚ ਬਣੇ ਰਹਿਣਾ, ਸੈਂਟਰ 'ਚ ਵਜ਼ੀਰ ਰੱਖਣਾ ਅਤੇ ਇੱਥੇ ਸਰਕਾਰ ਬਣਾ ਕੇ ਰੱਖਣਾ, ਆਪਦੇ ਘਰ ਭਰਨੇ ਨੇ, ਅਤੇ ਇਹਦੇ 'ਚ ਕੋਈ ਪੰਥ ਨਾਲ ਮਤਲਬ ਨਹੀਂ, ਕੋਈ ਪੰਜਾਬ ਦੇ ਮੰਗਾਂ ਮਸਲਿਆਂ ਨਾਲ ਮਤਲਬ ਨਹੀਂ।
ਕਿ ਸੈਂਟਰ 'ਚ ਬਣੇ ਰਹਿਣਾ, ਇੱਕ ਅੱਧਾ ਪਰਿਵਾਰਕ ਮੈਂਬਰ ਸੈਂਟਰ 'ਚ ਵਜ਼ੀਰ ਰੱਖਣਾ ਹੈ,
ਤਾਂ ਇਹੋ ਜਿਹੀ ਪਾਰਟੀ ਦਾ ਖਾਸਾ ਉੱਪਰ ਤੋਂ ਲੈ ਕੇ ਥੱਲੇ ਤੱਕ ਇਹ ਬਣਿਆ ਹੋਇਆ ਗਾ ਕਿ ਹਾਂ ਇਹਦੇ 'ਚ ਨਵੀਂ ਭਰਤੀ ਜੇ ਕਰਦੇ ਨੇ, ਹੁਣ ਵੀਹ ਤਰੀਕ ਦਾ ਮਸਲਾ ਗਾ ਕਿ ਪਿੱਛੇ ਹਟਦੀ ਹੈ ਸੁਖਬੀਰ ਬਾਦਲ ਦੀ ਲੀਡਰਸ਼ਿਪ ਅਤੇ ਨਵੀਂ ਭਰਤੀ ਹੁੰਦੀ ਆ, ਕੋਈ ਟਰਾਂਸਫਾਰਮੇਸ਼ਨ ਹੁੰਦੀ ਹੈ ਪਾਰਟੀ ਦੀ, ਬਹੁਤ ਵੱਡੀ ਗੱਲ ਹੋਊਗੀ ਜੇ ਹੁੰਦੀ ਆ। ਓਵਰਆਲ ਜਿਹੜਾ ਇਹਨਾਂ ਦਾ ਰਵੱਈਆ ਤੱਕ ਬਹੁਤ ਨਾ ਪੱਖੀ ਆ ਅਤੇ ਪੰਜਾਬ ਦੇ ਵਿੱਚ ਹਾਂ ਇਹ ਸਿਆਸਤ ਕਰਨ ਦੀ ਥਾਂ ਬਹੁਤ ਖਾਲੀ ਪਈ ਆ, ਲੋਕ ਭਾਲ ਰਹੇ ਨੇ ਲੀਡਰਸ਼ਿਪ ਦਾ ਉਭਾਰ ਹੋਵੇ, ਉਹ ਹੋ ਸਕਦਾ ਕੋਈ ਨਵੇਂ ਰੂਪ 'ਚ ਹੋ ਜੇ, ਜ਼ਰੂਰੀ ਥੋੜ੍ਹੀ ਆ ਕਿ ਇਹੀ ਪਲੇਟਫਾਰਮ 'ਚ ਹੋਊਗਾ, ਅਤੇ ਨਵੇਂ 'ਚ ਵੀ ਹੋ ਸਕਦਾ ਅਤੇ ਨਵਾਂ ਅਕਾਲੀ ਦਲ ਕੋਈ ਧਿਰ ਬਣ ਜੂ, ਅਕਾਲੀ ਦਲ ਬਣੇ, ਕੋਈ ਹੋਰ ਧਿਰ ਬਣੇ, ਕੁਛ ਵੀ ਬਣ ਸਕਦੀ ਆ।
ਨਵੀਂ ਨਵਾਂ ਨਵਾਂ ਅਕਾਲੀ ਦਲ ਵੀ ਬਣ ਸਕਦਾ, ਕੋਈ ਨਵੀਂ ਹੋਰ ਖੇਤਰੀ ਪਾਰਟੀ ਵੀ ਬਣ ਸਕਦੀ ਹੈ।
ਤਾਂ ਇਸ ਕਰਕੇ ਤਾਂ ਸਮੇਂ ਦੇ ਗਰਭ ਦੇ ਵਿੱਚ ਆ ਕੀ ਹੋਣਾ ਗਾ, ਪਰ ਜੋ ਹੁਣ ਤੱਕ ਦਾ ਸਾਰਾ ਇਤਿਹਾਸ ਹੈ ਇਹਨਾਂ ਦਾ, ਖਾਸ ਕਰਕੇ ਆ ਦੋ ਦਸੰਬਰ ਤੋਂ ਬਾਅਦ ਵੀ ਜੋ ਇਹਨਾਂ ਦਾ ਐਟੀਟਿਊਡ ਆ, ਉਹਦੇ ਤੋਂ ਇਹਨਾਂ ਤੋਂ ਉਮੀਦ ਰੱਖਣੀ ਮੈਨੂੰ ਲੱਗਦਾ ਕੋਈ ਬਹੁਤੀ ਸਿਆਣੀ ਗੱਲ ਨਹੀਂ ਹੈਗੀ।